ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। SYL ਨੂੰ ਲੈ ਕੇ ਦੋਵੇਂ ਸੀਐਮ ਪੰਜਾਬ ਤੇ ਹਰਿਆਣਾ ਦੀ ਇੱਕ ਅਹਿਮ ਮੀਟਿੰਗ ਹੋਈ ਹੈ, ਪਰ ਉਸ ਮੀਟਿੰਗ ਤੋਂ ਬਾਅਦ ਨਾ ਇੱਕ ਨਵੀਂ ਚਰਚਾ ਪੰਜਾਬ 'ਚ ਛਿੜ ਗਈ ਹੈ। A B ਯਾਨੀ ਕਿ AB team, ਇਹਦਾ ਮਤਲਬ ਆਮ ਆਦਮੀ ਪਾਰਟੀ ਔਰ B ਦਾ ਮਤਲਬ BJP। ਇਹਨੂੰ ਤੁਸੀਂ AB team ਇਸ ਹਿਸਾਬ ਨਾਲ ਲਾ ਲਓ ਜਾਂ ਕਹਿ ਲਓ ਕਿ ਪੰਜਾਬ ਦੇ ਕੁਝ ਮਸਲਿਆਂ ਨੂੰ ਲੈ ਕੇ ਕੀ ਵਾਕਈ ਦੋਨਾਂ ਦੇ ਵਿੱਚ ਕੋਈ ਗੁਪਤ ਸਮਝੌਤਾ ਹੋ ਗਿਆ। ਇਹ ਚਰਚਾ ਛਿੜੀ ਹੈ, ਪਰ ਇਹ ਚਰਚਾ ਛਿੜੀ ਕਿਉਂ ਹੈ, ਇਹਦੇ ਪਿੱਛੇ ਦੀ ਕਹਾਣੀ ਕੀ ਹੈ, ਅੱਜ ਉਹਦੇ ਤੇ ਚਰਚਾ ਕਰਾਂਗੇ। ਪ੍ਰੋਫੈਸਰ ਮਨਜੀਤ ਸਿੰਘ ਜੀ ਸਾਡੇ ਨਾਲ ਨੇ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ।
ਧੰਨਵਾਦ ਜੀ।
ਇਹ ਕਿਉਂ ਛਿੜੀ ਹੈ ਚਰਚਾ AB team ਵਾਲੀ? ਮਤਲਬ ਤੁਹਾਨੂੰ ਲੱਗਦਾ ਹੈ ਕਿ ਇਸ ਮੌਕੇ ਤੇ ਕੱਲਾ SYL ਨਹੀਂ, ਮੈਂ ਹੋਰ ਵੀ ਮਸਲਿਆਂ ਦੀ ਗੱਲ ਕਰੂੰਗਾ। ਇਹ ਪਿਛਲੇ ਕਈ ਦਿਨਾਂ ਤੋਂ ਪੰਜਾਬ 'ਚ ਨਾ ਬਹੁਤ ਇੰਟੈਲੈਕਚੁਅਲ ਵਰਗ ਜਾਂ ਪੋਲੀਟੀਕਲੀ ਅਵੇਅਰ ਜੋ ਵਰਗ ਨੇ, ਉਹ ਇਹ ਕਿਤੇ ਨਾ ਕਿਤੇ ਚਰਚਾ ਕਰ ਰਹੇ ਹੈ ਕਿ ਇਹ ਦੋਵੇਂ ਇੱਕੋ ਸਿੱਕੇ ਦੇ ਦੋ ਪਹਿਲੂ ਨੇ।
ਦੇਖੋ, ਜਿਹੜੀ ਪੀਸੀ ਹੋਈ ਹੈ ਉਹਦੇ 'ਚ ਦੋਵੇਂ ਤੇ ਇਰੀਗੇਸ਼ਨ ਮਿਨਿਸਟਰ, ਮਤਲਬ ਇੱਕ ਪੰਜਾਬ ਦਾ ਇੱਕ ਹਰਿਆਣੇ ਦਾ, ਉਧਰੋਂ ਨਾਇਬ ਸਿੰਘ ਸੈਣੀ ਚੀਫ ਮਿਨਿਸਟਰ ਤੇ ਇਧਰੋਂ ਸਾਡੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ, ਇਹ ਚਾਰੇ ਹੀ ਖੜੇ ਆ ਉੱਥੇ। ਵੀਡੀਓ ਜਿਹੜੀ ਤੁਹਾਨੂੰ ਦੇਖਣ ਨੂੰ ਮਿਲ ਰਹੀ ਆ, ਔਰ ਇਹਨਾਂ ਦਾ ਸਾਰਿਆਂ ਦਾ ਸਪੋਕਸ ਪਰਸਨ ਜਿਹੜਾ ਵੀਡੀਓ ਮੀਡੀਆ ਨੂੰ ਐਡਰੈਸ ਕਰ ਰਿਹਾ ਉਹ ਹੈ ਭਗਵੰਤ ਮਾਨ। ਭਗਵੰਤ ਮਾਨ ਦੀ ਜਿਹੜੀ ਟੋਨ ਟੈਨਰ ਜਿਹੜਾ ਸੀ ਉਹ ਲੱਗਦਾ ਨਹੀਂ ਸੀ ਕਿ ਭਗਵੰਤ ਮਾਨ ਆ। ਇਹ ਬਿਲਕੁਲ ਉਸੇ ਤਰ੍ਹਾਂ ਹੀ ਮੈਨੂੰ ਇੱਕਦਮ ਅਲੱਗ ਲੱਗਾ ਜਿਵੇਂ ਅਕਾਲ ਤਖਤ ਦੇ ਜਥੇਦਾਰ ਨੂੰ ਮਿਲਣ ਤੋਂ ਬਾਅਦ ਆ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਮੈਂ ਇਹ ਕਿਹਾ ਸੀ ਤੁਹਾਨੂੰ ਬਦਲੇ ਬਦਲੇ ਸੇ ਮੇਰੇ ਸਰਕਾਰ ਨਜ਼ਰ ਆਤੇ ਹੈ। ਇੱਥੇ ਵੀ ਮੈਨੂੰ ਲੱਗਾ ਕਿ ਭਗਵੰਤ ਮਾਨ ਨੂੰ ਕੀ ਹੋ ਗਿਆ, ਕਿਹੜਾ ਅੰਦਰ ਨਾਇਬ ਸਿੰਘ ਸੈਣੀ ਨੇ ਟੀਕਾ ਲਾਤਾ ਕਿ ਇਹ ਇੰਨੇ ਤੇਵਰ ਨਰਮ ਕਰਕੇ ਪਾਣੀਆਂ ਦੇ ਮੁੱਦੇ ਤੇ ਇਹਨਾਂ ਨੇ ਹੜਤਾਲਾਂ ਕੀਤੀਆਂ, ਨੰਗਲ ਦੇ ਵਿੱਚ ਰੈਲੀਆਂ ਕੀਤੀਆਂ, ਪਾਣੀ ਦੀ ਬੂੰਦ ਨਹੀਂ ਜਾਣ ਦਿਆਂਗੇ, SYL ਸਾਡੇ ਕੋਲ ਤਾਂ ਪਾਣੀ ਨਹੀਂ ਹੈਗਾ, ਉਹ ਫਲਾਨਾ। ਫਿਰ ਇੱਥੋਂ ਤੱਕ ਕਿ ਝੇਡਾਂ ਵੀ ਕੀਤੀਆਂ ਜਦੋਂ ਫਲੱਡ ਆਇਆ, ਪਾਣੀ ਭੇਜ ਦਈਏ ਜੀ ਤੁਹਾਨੂੰ, ਹੁਣ ਪਾਣੀ ਬਹੁਤ ਆ ਸਾਡੇ ਕੋਲ, ਹਰਿਆਣੇ ਨੂੰ ਬਹੁਤ ਕੁਝ ਹੋਇਆ। ਪਰ ਜਿਸ ਢੰਗ ਨਾਲ ਐਉਂ ਲੱਗਦਾ ਸੀ ਵੀ ਕੋਈ ਮੁੱਦੇ ਦੀ ਪੁਰਾਣੀ ਕੋਈ ਸਾਡੀ ਇਸ ਗੱਲ ਦੇ ਉੱਤੇ ਆਪਸ ਵਿੱਚ ਕੋਈ ਲਾਗ ਡਾਟ ਹੋਵੇ ਹੀ ਨਾ, ਇੰਨਾ ਪਿਆਰ, ਮੈਨੂੰ ਲੱਗਦਾ ਘੱਟੋ ਘੱਟ ਇੱਕ ਚਮਚਾ ਮੂੰਹ 'ਚ ਸ਼ਹਿਦ ਦਾ ਪਾ ਕੇ ਉਹ ਪ੍ਰੈਸ ਕਾਨਫਰੰਸ ਭਗਵੰਤ ਮਾਨ ਨੇ ਕੀਤੀ। ਮਿੱਠੀ, ਕੋਈ ਮਾੜੀ ਨਹੀਂ ਲੱਗਦੀ, ਸਾਡੇ ਭਰਾ ਆ ਹਰਿਆਣੇ ਵਾਲੇ, ਕੋਈ ਬਾਹਰੋਂ ਥੋੜ੍ਹੀ ਆਏ ਆ, ਇਕੱਠਾ ਹੀ ਪੰਜਾਬ ਸੀਗਾ। ਪਾਣੀ ਉਹਨਾਂ ਨੂੰ ਚਾਹੀਦਾ, ਪਾਣੀ ਮਿਲਣਾ ਚਾਹੀਦਾ, ਕੋਈ ਇਹਦੇ 'ਚ ਵੀ ਦਿੱਕਤ ਨਹੀਂ। ਪਰ ਸਵਾਲ ਇਹ ਹੈ ਕਿ ਸਾਡੇ ਕੋਲ ਪਾ ਲਾ ਕੇ ਹੈ ਕੀ ਹੈ?
ਨਹੀਂ, ਮੁੱਖ ਮੰਤਰੀ ਸਾਹਿਬ, ਦੇਖੋ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ ਕਿ ਸਾਡੇ ਕੋਲ ਹੈ ਕੀ ਹੈ, ਮੈਂ ਹੁਣ ਤੁਹਾਡੀ ਉਹ ਗੱਲ ਤੇ ਅੱਗੇ ਆ ਰਿਹਾ ਕਿ ਹੁਣ ਤੱਕ ਜਿੰਨੀਆਂ ਮੀਟਿੰਗਾਂ ਹੋਈਆਂ, ਚਾਹੇ ਉਹ ਦਿੱਲੀ ਹੁੰਦੀਆਂ ਰਹੀਆਂ ਸੈਂਟਰ ਮਿਨਿਸਟਰ ਦੀ ਮੌਜੂਦਗੀ 'ਚ, ਚਾਹੇ ਐਸੇ ਤਾਜ ਹੋਟਲ 'ਚ ਦੋ ਵਾਰੀ ਪਹਿਲਾਂ ਵੀ ਹੋ ਚੁੱਕੀਆਂ, ਇੱਕ ਵਾਰੀ ਹਰਿਆਣਾ ਸਦਨ ਹੋਈ ਸੀ, ਠੀਕ ਹੈ, ਮੈਂ ਉਹ ਉਸ ਚੀਜ਼ ਨੂੰ ਚੂੰਕਿ ਮੈਂ ਆਪ ਉੱਥੇ ਮੀਟਿੰਗਾਂ 'ਚ ਮੌਜੂਦ ਸੀ, ਉਦੋਂ ਬਾਹਰ ਆ ਕੇ ਨਾ ਬਿਆਨ ਇਹ ਹੁੰਦਾ ਸੀ ਕਿ ਸਾਡੇ ਕੋਲ ਤਾਂ ਪਾਣੀ ਹੈ ਹੀ ਨਹੀਂ ਜੀ, ਅਸੀਂ ਦੇ ਕਿੱਥੋਂ ਦਈਏ।
ਸਾਡੇ ਕੋਲ ਤਾਂ ਪਾਣੀ ਹੈ।
ਪਰ ਕੱਲ ਕੋਈ ਉਹ ਗੱਲ ਨਜ਼ਰ ਨਹੀਂ ਆਈ।
ਨਾ ਨਾ, ਉਲਟਾ ਸੀ, ਉਲਟਾ ਸੀ।
ਮਤਲਬ ਕੱਲ ਉਹਨਾਂ ਨੇ ਕਿਤੇ ਇਹ ਨਹੀਂ ਕਿਹਾ ਕਿ ਸਾਡੇ ਕੋਲ ਪਾਣੀ ਨਹੀਂ ਹੈ, ਉਹ ਕਹਿੰਦੇ ਨਹਿਰ ਵੀ ਬਣਾ ਦਿਆਂਗੇ, ਪਹਿਲੇ ਪਾਣੀ ਦੀ ਤਾਂ ਗੱਲ ਕਰ ਲਈਏ।
ਦੋ ਤਿੰਨ ਗੱਲਾਂ ਤੇਵਰ ਦੱਸ ਦਿੰਨਾ। ਇੱਕ ਤੇ ਇਹ ਕਿ ਸਿੱਖਾਂ ਦੇ ਵਿੱਚ ਜਿਹੜਾ ਭਾਈ ਕਨ੍ਹਈਆ, ਉਹ ਤੇ ਹੈ ਕਿ ਅਸੀਂ ਧਰਮਾਂ ਤੋਂ ਜਾਂ ਅਸੀਂ ਪਾਪੀ ਨਹੀਂ, ਅਸੀਂ ਜ਼ਾਲਮ ਨਹੀਂ। ਜੇ ਕਿਸੇ ਤੇ ਤੱਕ ਜੇ ਕੋਈ ਵਾਰ ਦੇ ਵਿੱਚ ਜਿਸ ਤਰੀਕੇ ਨਾਲ ਉਹ ਪਾਣੀ ਪਿਲਾਉਂਦੇ ਜਾ ਕੇ ਜਿਹੜੇ ਵਿਰੋਧੀਆਂ ਦੇ ਦੁਸ਼ਮਣਾਂ ਦੇ ਫੌਜੀ ਆ, ਵੀ ਇਹ ਤੇ ਹੁਣ ਡਿੱਗ ਪਏ ਆ, they are fallen, ਤੇ ਉਹਨਾਂ ਨੂੰ ਤੁਸੀਂ ਪਾਣੀ ਪਿਲਾਓ, ਉਹਨਾਂ ਦੀ ਸੇਵਾ ਕਰੋ। ਸਾਡੇ ਅੰਦਰ ਦਿਲ ਦੀ ਆਤਮਾ ਦੀ ਗੱਲ, ਤੁਸੀਂ ਉਹਨਾਂ ਦਾ ਸਿੰਬਲ ਲਿਆ ਕੇ ਇੱਥੇ, ਤੇ ਫਿਰ ਪਾਣੀ ਦਾ ਲੋਕੀ ਸਮਝਣਗੇ, ਇਹੋ ਹੀ ਸਮਝਣਗੇ ਨਾ ਕਿ ਅਸੀਂ ਤੇ ਭਾਈ ਕਨ੍ਹਈਆ ਦੇ ਵਾਰਸ ਹੈਗੇ ਆ।
ਭਾਈ ਕਨ੍ਹਈਆ ਜੀ ਦੀ ਗੱਲ ਤੇ ਮਨੁੱਖਤਾ ਨਾਲ ਜੁੜਦੀ ਹੈ ਬੇਸਿਕਲੀ।
ਉਹ ਲੱਗ
ਜੇ ਮੈਂ ਹੁਣ ਵਿਚਕਾਰ ਤੁਹਾਨੂੰ ਰੋਕ ਰਿਹਾ, ਜੇ ਗੱਲ ਕਰਨੀ ਸੀ ਤੇ ਫਿਰ ਜਿਹੜੀ ਉਹ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਜਿਹਨੂੰ ਕਿ ਸਤਿੰਦਰ ਜੈਨ ਕਹਿੰਦੇ ਸੀ ਕਿ ਇਹਦਾ ਤੇ ਨਾਮ ਹੀ ਕੇਜਰੀਵਾਲ ਸਿਹਤ ਬੀਮਾ ਯੋਜਨਾ ਹੋਣਾ ਚਾਹੀਦਾ, ਬਈ ਮਨੁੱਖਤਾ ਦੀ ਗੱਲ ਕਰਨੀ ਹੈ ਤੇ ਉਹਦਾ ਨਾਮ ਭਾਈ ਕਨ੍ਹਈਆ ਜੀ ਦੇ ਨਾਂ ਤੇ ਰੱਖ ਦਿੰਦੇ।
ਚਾਹੀਦਾ ਸੀ, ਬਿਲਕੁਲ ਹੋਣਾ ਚਾਹੀਦਾ ਸੀ। ਸਾਡਾ ਯੂਨੀਵਰਸਿਟੀ ਦਾ, ਪੰਜਾਬ ਯੂਨੀਵਰਸਿਟੀ ਦਾ ਹੈਲਥ ਸੈਂਟਰ ਆ ਭਾਈ ਕਨ੍ਹਈਆ ਹੈਲਥ।
ਤੇ ਪਰ ਉਹਨੂੰ ਪਾਣੀ ਨਾਲ ਜੋੜ ਦਿੱਤਾ ਗਿਆ।
ਮੈਂ ਇਹੀ ਤੇ ਗੱਲ ਹੈ ਨਾ, ਕਿਉਂਕਿ ਉਹ ਉਹਦੇ ਚੋਂ ਮਸ਼ਕ ਦੇ ਨਾਲ ਪਾਣੀ ਪਿਲਾਉਂਦੀ ਸੀ, ਜਦ ਕਿ ਉਹਦੇ ਅਰਥ ਨਹੀਂ, ਪਰ ਕਿਉਂਕਿ ਉਧਰ ਨੂੰ ਥੋੜ੍ਹਾ ਜਿਹਾ ਝੁੱਕ ਕੇ ਗੱਲ ਕਰਨੀ ਸੀ, ਕਿਉਂਕਿ ਉਧਰ ਨੂੰ ਥੋੜ੍ਹੀ ਜਿਹੀ ਨਰਮਾਈ ਦਿਖਾਉਣੀ ਸੀ, ਕਿਉਂਕਿ ਮੂੰਹ ਦੇ ਵਿੱਚ ਜਿਸ ਤਰ੍ਹਾਂ ਫੌਕਸੀ ਗੱਲਾਂ ਹੁੰਦੀਆਂ, ਮਿੱਠੀ ਗੱਲ ਕਰਨੀ ਸੀ ਕਿ ਤਾਂ ਕਿ ਉਹਨਾਂ ਨੂੰ ਰੁੱਸੇ ਨਾ। ਮੈਨੂੰ ਇਹਦੇ ਪਿੱਛੇ ਲੱਗਦਾ ਕਿ ਇੰਨੀ ਗੱਲ ਸੌਖੀ ਨਹੀਂ ਹੈਗੀ, ਇਹ ਕੋਈ ਇਹਦੇ ਪਿੱਛੇ ਕੋਈ ਵੱਡੀ ਗੱਲ ਵੀ ਹੋ ਸਕਦੀ।
ਅੱਛਾ, ਇੱਕ ਹੋਰ, ਇਹ ਕੋਈ ਪਲਾਨਡ ਮੀਟਿੰਗ ਨਹੀਂ ਸੀਗੀ, ਮਤਲਬ ਇਹ ਕੱਲ ਆਪਣੀ ਗੱਲ 'ਚ ਆਪ ਕਹਿ ਕੇ ਗਏ ਕਿ ਜ਼ਰੂਰੀ ਨਹੀਂ ਕਿ ਉਦੋਂ ਹੀ ਇਸ ਮਸਲੇ ਤੇ ਗੱਲ ਕਰੀਏ ਜਦੋਂ ਸੁਪਰੀਮ ਕੋਰਟ ਦੀ ਡਾਇਰੈਕਸ਼ਨਸ ਆਏ, ਅਸੀਂ ਕਿਉਂ ਨਾ ਐਵੇਂ ਬਹਿ ਕੇ ਗੱਲ ਕਰ ਲਈਏ, ਹੁਣ ਅਸੀਂ ਅਫਸਰਾਂ ਦੀ ਡਿਊਟੀ ਲਾਤੀ ਹੈ, ਕੱਲ ਗੱਲ ਕਰਦੇ ਰਹਿਣਗੇ, ਮਸਲੇ ਦਾ ਹੱਲ ਕੱਢਣਗੇ। ਮਤਲਬ ਕੋਈ ਪ੍ਰੈਸ਼ਰ ਨਹੀਂ ਸੀ ਇਸ ਮੀਟਿੰਗ ਦਾ ਜਿਹੜੀ ਕੱਲ ਹੋਈ ਹੈ। ਇਹ ਆਪ ਉਹਨਾਂ ਨੇ ਕਿਹਾ, ਇਹ ਆਪ ਕਿਹਾ ਕਿ ਕੋਈ ਡਾਇਰੈਕਸ਼ਨ ਨਹੀਂ ਸੀ, ਕੋਈ ਪ੍ਰੈਸ਼ਰ ਨਹੀਂ ਸੀ, ਸਾਨੂੰ ਤੇ ਲੱਗਿਆ ਹੁਣ ਬਹਿ ਕੇ ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ। ਔਰ ਉਸ ਤੋਂ ਇੱਕ ਦਿਨ ਪਹਿਲਾਂ, ਕਹਿੰਦੇ ਜੀ ਪਹਿਲਾ ਸੂਬਾ ਹੈ ਜਿਹਨੂੰ ਅੱਜ ਤੱਕ ਰਾਜਧਾਨੀ ਨਹੀਂ ਮਿਲੀ। ਮਤਲਬ ਇਹਨਾਂ ਦੋਵਾਂ ਗੱਲਾਂ ਨੂੰ ਜੋੜ ਕੇ ਦੇਖਿਆ ਜਾ ਸਕਦਾ।
ਦੇਖੋ, ਇੱਕ ਪਾਸੇ ਤੇ ਆਪਣੀ ਛਵੀ ਰੱਖਣੀ ਚਾਹੁੰਦੇ ਆ ਕਿ ਦੇਖੋ ਜੀ ਅਸੀਂ ਪੰਜਾਬ ਪ੍ਰਸਤ ਆ, ਰੱਖਤੀ ਚੰਡੀਗੜ੍ਹ ਦਾ ਮਾਮਲਾ ਉਠਾ ਕੇ।
ਉਹ ਇੱਕ ਦਿਨ ਪਹਿਲੇ ਰੱਖਤੀ।
ਤੁਹਾਨੂੰ ਹੁਣ ਚੇਤਾ ਆਇਆ? 4 ਸਾਲ ਕੀ ਕਰਦੇ ਸੁੱਤੇ ਪਏ ਸੀਗੇ? ਤੇ ਪੰਜਾਬ ਯੂਨੀਵਰਸਿਟੀ ਤੇ ਕਿੰਨੀ ਦੂਰ ਸੀਗਾ ਇਹਨਾਂ ਦੇ ਦਫ਼ਤਰ ਤੋਂ?
ਗਏ, ਅੱਜ ਤੱਕ ਨਹੀਂ ਗਏ।
ਚੀਫ ਮਿਨਿਸਟਰ ਇੱਕ ਵਾਰੀ ਨਹੀਂ ਉੱਥੇ ਆਇਆ, ਇੰਨਾ ਚਿਰ ਬੈਠੇ ਰਹੇ, ਸਾਰੇ ਬੱਚੇ ਬੈਠੇ ਰਹੇ, ਅਸੀਂ ਜਾਂਦੇ ਸੀਗੇ। ਈਵਨ ਸੁਖਬੀਰ ਸਿੰਘ ਬਾਦਲ ਵੀ ਉੱਥੇ ਜਾ ਕੇ ਆ ਗਿਆ, ਇਹ ਕੰਗ ਨੂੰ ਭੇਜਤਾ ਉੱਥੇ, ਆਪ ਨਹੀਂ ਗਏ।
ਮਤਲਬ ਇੱਕ ਮੈਂ ਤਾਂ ਉਸ ਦਿਨ ਵੀ ਗੱਲ ਕੀਤੀ, ਇੱਕ ਚਿੱਠੀ ਤੱਕ ਨਹੀਂ ਲਿਖੀ ਸੈਂਟਰ ਨੂੰ ਅਰੇਂਜਮੈਂਟ ਦੇ ਲਈ।
ਤੁਹਾਡਾ ਫਰਜ਼ ਨਹੀਂ ਬਣਦਾ, ਕੁਛ ਨਹੀਂ ਕੀਤਾ। ਇਸ ਕਰਕੇ ਉੱਪਰੋਂ ਉੱਪਰੋਂ ਆ ਵੀ ਅਸੀਂ ਤੁਹਾਡੀ ਆਪੋਜੀਸ਼ਨ ਆ, ਲੋਕਾਂ ਦਾ ਬੇਵਕੂਫ ਬਣਾਉਣ ਲਈ, ਅੰਦਰੋਂ ਅੰਦਰੀ ਐਨ ਮੈਨੂੰ ਤੇ ਲੱਗਦਾ ਗਿੱਟ ਮਿੱਟ ਇਕੱਠੀ ਚੱਲ ਰਹੀ।
ਭਾਈ ਕਨ੍ਹਈਆ ਜੀ ਤੋਂ ਇਲਾਵਾ ਦੂਜਾ ਪੁਆਇੰਟ ਕੋਈ ਹੋਰ ਤੁਹਾਨੂੰ ਜੋ
ਨਹੀਂ, ਦੂਸਰੀ ਗੱਲ ਮੈਨੂੰ ਇਹ ਲੱਗ ਰਹੀ ਹੈ ਵੀ ਇਹ ਮੀਟਿੰਗਾਂ ਲਗਾਤਾਰ ਹੋਣਗੀਆਂ।
ਨਹੀਂ, ਉਹ ਤੇ ਕਹਿ ਗਏ ਅਫਸਰ ਕਰਨਗੇ।
ਉਹੀ ਤੇ ਮੈਂ ਕਹਿ ਰਿਹਾ ਨਾ ਕਿ ਐ ਨਹੀਂ ਵੀ ਇਹ ਮੀਟਿੰਗ ਅੱਜ ਅਸੀਂ ਪ੍ਰੈਸ ਕਾਨਫਰੰਸ ਕਰਤੀ ਤੇ ਓਵਰ ਆ, ਹੁਣ ਫਿਰ ਬਾਅਦ ਚ ਦੇਖਾਂ। ਪਿਛਲੇ 5 ਸਾਲਾਂ 'ਚ ਇਹ 6ਵੀਂ ਮੀਟਿੰਗ ਹੈ 2020 ਤੋਂ ਬਾਅਦ, ਤੇ ਲਗਾਤਾਰ ਮੀਟਿੰਗਾਂ ਕਿਉਂ ਕਰਦੇ? ਪਹਿਲੀ ਗੱਲ ਤੇ ਇਹ ਮੀਟਿੰਗਾਂ ਇਸ ਕਰਕੇ ਵੀ ਕਰਦੇ ਆ ਕਿਉਂਕਿ ਉੱਥੇ ਹਾਈ ਕੋਰਟ, ਸੁਪਰੀਮ ਕੋਰਟ ਦਾ ਡੰਡਾ ਪੈਂਦਾ ਵੀ ਇਹਨੂੰ ਫੈਸਲਾ ਕਰੋ ਵੀ ਤੁਸੀਂ ਕਰਦੇ ਕਿਉਂ ਨਹੀਂ ਆ, ਤੁਹਾਡਾ ਬਣਦਾ ਕਾਨੂੰਨਨ ਤੌਰ ਤੇ। ਸਾਡੇ ਪੰਜਾਬ ਦੇ ਹੱਥ ਬੜੇ ਬੰਨੇ ਹੋਏ ਆ, ਇਸ ਕਰਕੇ ਜੇ ਕਾਨੂੰਨ ਦੇ ਨਾਲ ਚੱਲਾਂਗੇ ਪਾਣੀ ਦੇਣਾ ਪੈਂਦਾ ਆ। ਉਹ ਇਸੇ ਗੱਲ ਦਾ ਦਬਾਅ ਉਹ ਪਾ ਰਹੇ ਆ, ਇਸੇ ਗੱਲ ਦਾ ਦਬਾਅ ਅਮਿਤ ਸ਼ਾਹ ਨੇ ਵੀ ਪਾਇਆ ਹੋਊਗਾ। ਪਰ ਸਵਾਲ ਪਤਾ ਕੀ ਹੁੰਦਾ, ਮੈਂ ਜਿਹੜੀ ਪਹਿਲਾਂ ਗੱਲ ਕਹਿਣ ਲੱਗਾ, ਤੁਸੀਂ ਇਹ ਤੇ ਬੜਾ ਆਰਾਮ ਨਾਲ ਪ੍ਰੈਸ ਕਾਨਫਰੰਸ ਵਿੱਚ ਕਹਿ ਦਿੱਤਾ, ਦੇਖੋ ਜੀ ਅਸੀਂ ਦੋਵੇਂ ਪਾਸੇ ਟੀਮਾਂ, ਸਪੈਸ਼ਲ ਟੀਮਾਂ ਜਿਹੜੀਆਂ ਇਹਦੀ ਬਰੀਕੀ ਚ ਜਾਣਗੇ। ਕਿਹੜੀ ਬਰੀਕੀ ਰਹਿੰਦੀ ਹੈ ਜਿਹੜੀ ਤੁਹਾਨੂੰ ਨਹੀਂ ਪਤਾ? ਕਿਸੇ ਪੰਜਵੀਂ ਜਮਾਤ ਦੇ ਬੱਚੇ ਨੂੰ ਪੁੱਛ ਲਓ, ਉਹ ਦੱਸ ਦੂਗਾ ਕਿ ਪਾਣੀ ਦਾ ਮਾਮਲਾ ਕੀ ਹੈਗਾ।
ਇੰਨੇ ਸਾਲਾਂ ਤੋਂ ਤੇ
ਉਹ ਬਰੀਕੀ ਦੀ ਟੀਮਾਂ ਬਣਾ ਲਈਆਂ ਜੀ। ਉਹ 15 ਦਿਨੀ ਦੇਖੋ, ਮਤਲਬ ਜਦੋਂ ਇਹੋ ਜਿਹੀਆਂ ਗੱਲਾਂ ਕਰਨ ਲੱਗ ਜੇ ਨਾ, ਇਹਦਾ ਮਤਲਬ ਕਿ ਅੰਦਰੋਂ ਕੁਛ ਨਾ ਕੁਛ ਥਿੜਕ ਗਿਆ ਮਾਮਲਾ। ਇਹ ਮਤਲਬ ਥਿੜਕ ਗਿਆ ਤੇ ਤਿੜਕ ਗਿਆ, ਮਤਲਬ ਇਹ ਗੱਲ ਲੱਗਦਾ ਜਿਹੜੀ ਪੁਰਾਣੀ ਗੱਲ ਆ। ਇਸ ਕਰਕੇ ਉਹ 15 ਦਿਨੀ ਆਪਣੇ ਆਪਣੇ ਚੀਫ ਮਿਨਿਸਟਰਾਂ ਨੂੰ ਉਹ ਜਿਹੜੀ ਕਮੇਟੀ ਹਰ 15 ਦਿਨਾਂ ਬਾਅਦ ਰਿਪੋਰਟ ਕਰੂਗੀ। ਜਿਵੇਂ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਰਿਪੋਰਟ ਹੁੰਦਾ ਰਿਹਾ, ਰੋਜ਼ ਪ੍ਰੈਸ ਕਾਨਫਰੰਸ ਕਰਨੀ ਤੇ ਯੁੱਧ ਤੋਂ ਕਿੱਥੇ ਗਿਆ, ਇਹੋ ਜਿਹੀ ਗੱਲ ਦਾ ਮੈਨੂੰ ਸ਼ੱਕ ਹੋ ਰਿਹਾ। ਅਸਲੀ ਗੱਲ ਜਿਹੜੀ ਹੈ ਨਾ, ਤੁਸੀਂ ਜੇ ਇਸ ਨੂੰ ਲਾਰਜਰ ਕੈਨਵਸ ਤੇ ਦੇਖੋ, ਮੈਨੂੰ ਲੱਗਦਾ ਕਿ ਜਦੋਂ ਅਮਿਤ ਸ਼ਾਹ ਨੇ ਉੱਥੇ ਬੁਲਾਇਆ, ਉਦੋਂ ਕੰਨ 'ਚ ਇਹਨੂੰ ਕਹਿਤਾ, ਕਾਕਾ।
ਨਹੀਂ, ਕੰਚ ਤੇ ਬੰਦ ਕਮਰਾ ਸੀ, ਉਹ ਕੰਚ ਕਹਿਣ ਦੀ ਲੋੜ ਹੀ ਨਹੀਂ, ਉੱਥੋਂ ਅਫਸਰ ਕੱਢਤੇ ਸੀ ਬਾਹਰ।
ਓਏ ਆਹੋ, ਮਤਲਬ
ਮੇਰੇ ਕੋਲ ਜਾਣਕਾਰੀ ਆਈ ਸੀ। ਮਤਲਬ ਚਲੋ ਤੁਹਾਡੀ ਵਾਲੀ ਗੱਲ, ਹੁਣ ਉਸ ਮੀਟਿੰਗ ਤੇ ਹੀ ਚੱਲਣਾ, ਵਿਚਕਾਰ ਰੋਕ ਰਿਹਾ ਮਾਫੀ ਨਾਲ। ਇਹ ਅਮਿਤ ਸ਼ਾਹ ਵਾਲੀ ਮੀਟਿੰਗ ਦੀ ਨਾ ਚਰਚਾ ਬਹੁਤ ਹੋਈ ਮੇਰੇ ਕੋਲ ਵੀ, ਚੂੰਕਿ ਕਹਿੰਦੇ ਕਿ ਜੋ ਕੈਪ ਸਿਨਹਾ ਸਾਹਿਬ ਗਏ ਸੀ, ਉਹ 5 ਮਿੰਟ ਤੇ ਉਹ ਅੰਦਰ ਬੈਠੇ, ਫਿਰ ਉਹਨਾਂ ਨੇ ਕਹਿਤਾ, "ਆਪ ਬਾਹਰ ਜਾਈਏ, ਮੈਂ ਜਰਾ ਮਾਨ ਸਾਹਿਬ ਸੇ ਕੁਝ ਚਰਚਾ ਕਰ ਲੂੰ।" ਇਹੀ ਲਾਈਨ ਸੀ। ਫਿਰ ਉਹ ਬੰਦ ਕਮਰਾ ਹੁੰਦਾ, ਉਸ ਤੋਂ ਬਾਅਦ ਕਈ ਮਸਲੇ ਪੰਜਾਬ 'ਚ ਅਜਿਹੇ ਨਜ਼ਰ ਆ ਰਹੇ ਨੇ ਜਿਵੇਂ ਲੱਗਦਾ ਕਿ ਉਹ ਏਬੀ ਵਾਲੀ ਗੱਲ ਬਿਲਕੁਲ ਠੀਕ ਹੈ, ਚਾਹੇ ਉਹ ਹੁਣ ਪਾਣੀ ਵਾਲਾ ਹੈ, ਰਾਜਧਾਨੀ ਵਾਲੀ ਗੱਲ ਹੋ ਗਈ, ਜਾਂ ਮੈਂ ਸਿੱਧੇ ਤੌਰ ਤੇ ਕਹਿ ਦਾਂ ਕਿ ਕੁਝ ਦਿੱਲੀ ਵਾਲਿਆਂ ਨਾਲ ਤੇ ਨਹੀਂ ਤੁਹਾਨੂੰ ਲੱਗਦਾ ਕੋਈ ਸਹਿਮਤੀ ਸੂਮਤੀ ਜੀ ਬਣ ਗਈ?
ਨਹੀਂ, ਸਹਿਮਤੀ ਦੇਖੋ, ਸੱਤਾ ਦੀ ਲੜਾਈ ਦੇ ਵਿੱਚ ਕੋਈ ਕਿਸੇ ਦਾ ਪਿਆਰ ਨਹੀਂ ਹੁੰਦਾ, ਕੋਈ ਕਿਸੇ ਦਾ ਰਿਸ਼ਤੇਦਾਰ ਨਹੀਂ ਹੁੰਦਾ, ਕੋਈ ਕਿਸੇ ਦੇ ਮੂੰਹ 'ਚ ਐਉਂ ਸ਼ਹਿਦ ਪਾ ਕੇ ਗੱਲ ਨਹੀਂ ਕਵਾਉਂਦਾ। ਜਿਹੜੀ ਮੈਂ ਗੱਲ ਕਰ ਰਿਹਾ, ਸ਼ਹਿਦ ਤੇ ਤੁਹਾਨੂੰ ਆਪਣਾ ਹੀ ਵਰਤਣਾ ਪੈਂਦਾ, ਅਗਲੇ ਦਾ ਡੰਡਾ ਤੁਹਾਨੂੰ ਦਿਖਾਉਂਦਾ ਕਿ ਮਿੱਠੀ ਟੋਨ ਕੱਢਣੀ ਆ ਕਿ ਕਰੜੀ ਟੋਨ ਕੱਢਣੀ ਆ ਕਿ ਮਿਰਚ ਵਾਲੀ ਟੋਨ ਕੱਢਣੀ ਆ। ਮੈਨੂੰ ਤੇ ਲੱਗਦਾ ਬਾਂਹ ਮਰੋੜੀ ਹੋਊਗੀ ਵੀ ਬਹੁਤ ਹੋ ਗਿਆ, ਸਾਡੇ ਕੋਲ ਬਹੁਤ ਤੁਹਾਡੇ ਬਾਰੇ ਮਾਲ ਹੈਗਾ। ਅਮਿਤ ਸ਼ਾਹ ਹੁਣੀ ਕਿਤੇ ਕੱਚੀਆਂ ਕੌਡੀਆਂ ਖੇਡੇ ਹੋਏ ਆ, ਉਹਨਾਂ ਨੂੰ ਕਿਹਾ ਜਾਂ ਤੇ ਪਾਣੀ ਦੇ ਦਿਓ ਜਾਂ ਫਿਰ ਦੇਖੋ, ਤੁਸੀਂ ਦੂਜੇ ਢੰਗ ਨਾਲ ਸੋਚੋ, ਅੱਧਾ ਪੰਜਾਬ ਪਹਿਲਾਂ BSF ਦੇ ਅੰਡਰ ਦਿੱਤਾ ਹੋਇਆ, ਤੁਹਾਡਾ ਪਾਣੀ ਦੇ ਮਾਮਲੇ ਦੇ ਵਿੱਚ ਸੈਂਟਰਲ ਸਿਕਿਉਰਿਟੀ ਕਿਉਂ ਲੈ ਕੇ ਆਏ ਆ ਉਹ? ਤੁਹਾਨੂੰ ਸੋਚ ਕੱਲੀਆਂ ਕੱਲੀਆਂ ਗੱਲਾਂ ਨੂੰ ਜੋੜ ਕੇ ਦੇਖੋ ਤੁਸੀਂ।
ਨਹੀਂ, ਹੁਣ ਦੱਸੋ ਫਿਰ ਇਹਦਾ ਮਤਲਬ ਜੋ
ਇਹਦਾ ਮਤਲਬ ਇਹ ਹੈ ਕਿ ਜਿੱਦਣ ਸੁਪਰੀਮ ਕੋਰਟ ਠੋਕ ਕੇ ਫੈਸਲਾ ਦਿੰਦੀ ਆ, ਉਹ ਧੱਕੇ ਨਾਲ ਪਾਣੀ ਤੇ ਕੋਸ਼ਿਸ਼ ਕਰਨਗੇ।
ਨਹੀਂ, ਪਰ ਇੱਕ ਚੀਜ਼ ਹੋਰ ਦੱਸੋ, ਇਹਦਾ ਮਤਲਬ ਜਿਹੜੇ ਸੈਸ਼ਨ ਸੱਦੇ ਗਏ ਵਿਸ਼ੇਸ਼, ਉਹ ਵੀ ਪੰਜਾਬ ਦੇ ਲੋਕਾਂ ਨਾਲ ਇਹਦਾ ਮਤਲਬ ਧੋਖਾ ਹੋਇਆ ਬਈ। BBMB ਨੂੰ ਲੈ ਕੇ ਤੁਸੀਂ ਸੈਸ਼ਨ ਸੱਦ ਲਿਆ ਜੀ, ਸੈਂਟਰ ਫੋਰਸਸ ਨਹੀਂ ਲੱਗਣ ਦੇਣੀ, ਪਰ ਉਸ ਮਤੇ ਚ ਅਖੀਰ ਚ ਪਾਤਾ ਕਿ ਜੇ ਫਿਰ ਵੀ ਤੁਸੀਂ ਚਾਹੁੰਦੇ ਹੋ ਲੱਗੇ ਤੇ ਅਸੀਂ ਪੈਸਾ ਨਹੀਂ ਦੇਣਾ।
ਆਹ ਤੇ ਫਿਰ ਉਹ ਤੁਹਾਡੇ ਕੋਲ ਪੈਸਾ ਮੰਗ ਰਹੇ ਆ, ਉਹ ਤੇ ਬੰਦੇ ਲਾਉਣੇ ਚਾਹੁੰਦੇ।
ਤੇ ਉਹਨਾਂ ਨੇ ਲਾਤੇ।
ਹਾਂ, ਤੇ ਤੁਸੀਂ ਉਹਨਾਂ ਦੇ ਆਪਣੇ ਹੱਥ ਵੱਢ ਕੇ ਦੇ ਕੇ ਲਵਾਏ ਨਾ ਆਪ ਲਵਾਏ ਨਾ।
ਇਹਦਾ ਮਤਲਬ ਤੇ ਪਲੈਨਿੰਗ ਨਾਲ ਹੀ ਹੋ ਰਿਹਾ ਨਾ ਸਾਰਾ ਕੁਝ।
ਐਸੇ ਕਰਕੇ ਮੈਂ ਕਹਿੰਦਾ ਕਿ ਲੋਕਾਂ ਦਾ ਬੇਵਕੂਫ ਬਣਾਉਣ 'ਚ ਦੋਵੇਂ ਹੀ ਲੱਗੇ ਹੋਏ ਆ, ਦੋਵੇਂ ਧਿਰ ਲੱਗੇ। BJP ਨੂੰ ਤੇ ਲੋੜ ਹੈ ਹੀ ਹੈ, ਉਹ ਤੇ ਚਾਹੁੰਦੇ ਕਿ ਪੰਜਾਬ ਵਰਗਾ ਸੂਬਾ ਜਿਹੜਾ ਹਮੇਸ਼ਾ,
ਪਰ ਪੰਜਾਬ ਦੇ ਲੋਕ ਉਹਨਾਂ ਨੂੰ ਐਕਸੈਪਟ ਨਹੀਂ ਕਰ ਰਹੇ। ਤੁਸੀਂ ਕਹਿ ਰਹੇ ਹੋ ਉਹ ਚਾਹੁੰਦੇ ਪੰਜਾਬ ਵਰਗਾ ਸੂਬਾ। ਇਹ ਕੀ ਮਤਲਬ? ਦੇਖੋ, ਹੁਣ ਕੱਲ PM ਕਹਿੰਦੇ ਜੀ 1 ਤਰੀਕ ਨੂੰ ਉੱਥੇ ਆ ਰਹੇ, ਡੇਰਾ ਸੱਚਖੰਡ ਬੱਲਾਂ, ਜਿਹੜੇ ਰਵਿਦਾਸ ਭਾਈਚਾਰੇ ਦਾ ਇੱਕ ਵੱਡਾ ਸਥਾਨ ਹੈ।
ਫਿਰ ਕਹਿੰਦੇ ਨੇ ਕਿ ਜੀ ਐਸਸੀ ਵੋਟ ਤੇ ਟਾਰਗੇਟ ਬਹੁਤ ਹੈ, ਟਾਰਗੇਟ ਵੀ ਹੈ। ਸੋ ਇੱਕ ਲੱਗ ਕੀ ਰਿਹਾ, ਮਤਲਬ ਕਿ ਦੋਵੇਂ ਮਿਲ ਕੇ ਖੇਡ ਰਹੇ ਕਿ ਤੀਜੀ ਧਿਰ ਕੋਈ ਪੰਜਾਬ 'ਚ ਰਹਿ ਨਾ ਜਾਵੇ?
ਦੇਖੋ, ਇੱਕ ਗੱਲ ਜਿਹੜਾ BJP ਦਾ ਇੱਕ ਐਜੰਡਾ ਤੇ ਬੜਾ ਸਾਫ਼ ਹੈ ਕਿ ਕਾਂਗਰਸ ਮੁਕਤ ਭਾਰਤ। ਇਹ ਤੇ ਅਸੀਂ ਨਹੀਂ ਕਹਿੰਦੇ, ਬਾਰ-ਬਾਰ ਉਹਨਾਂ ਨੇ ਕਿਹਾ ਆ, ਪ੍ਰਧਾਨ ਮੰਤਰੀ ਨੇ 2014 ਤੋਂ ਹੀ ਕਹਿੰਦੇ ਆ ਰਹੇ ਕਾਂਗਰਸ ਮੁਕਤ ਭਾਰਤ, ਵੀ ਜਿਵੇਂ ਕੋਈ ਬਹੁਤ ਤਕੜਾ ਵੀਡ ਨਦੀਨ ਹੋਵੇ ਜਿਸ ਨੂੰ ਅਸੀਂ ਜਾਂ ਤੇ ਦਵਾਈ ਪਾ ਕੇ ਖਤਮ ਕਰਨਾ ਜਾਂ ਅਸੀਂ ਗੋਡੀ ਕਰਕੇ ਖਤਮ ਕਰ ਦੇਣਾ, ਜਾਂ ਕਿ ਧੱਕੇ ਨਾਲ ਕਰਨਾ ਜਾਂ ਪਿਆਰ ਨਾਲ ਕਰਨਾ, ਜੋ ਮਰਜ਼ੀ। ਉਹ ਇਹਨੂੰ ਦੇਖਣਾ ਨਹੀਂ ਚਾਹੁੰਦੇ। ਇਸੇ ਕਰਕੇ ਉਹ ਸਾਰੀ ਲੈਗੇਸੀ ਨੂੰ ਵੀ ਬਾਰ-ਬਾਰ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕੰਟਰੋਵਰਸ਼ੀਅਲ ਬਣਾ ਕੇ ਉਹਨੂੰ ਟਾਰਨਿਸ਼ ਕਰਨਾ ਚਾਹੁੰਦੇ ਆ, ਉਸ ਨੂੰ ਥੋੜ੍ਹਾ ਜਿਹਾ ਉਹਦੇ ਤੇ ਮਿੱਟੀ ਪਾਉਣਾ ਚਾਹੁੰਦੇ ਗੱਲ ਦੇ ਉੱਤੇ। ਇਸ ਲਈ ਪੰਜਾਬ ਦੇ ਅੰਦਰ ਜਦੋਂ ਚੋਣਾਂ ਆਉਣੀਆਂ ਤੇ ਉਹ ਚਾਹੁਣਗੇ, ਕੁਦਰਤੀ ਚਾਹੁਣਗੇ, ਇਹੋ ਜਿਹੀਆਂ ਡਿਬੇਟਾਂ ਖੜ੍ਹੀਆਂ ਕਰ ਦੇਣਗੇ। ਕੋਈ ਕਿਸੇ ਦਾ ਹੋਰ ਨਹੀਂ ਤੇ ਰਾਜਾ ਵੜਿੰਗ ਦੇ ਪਿੱਛੇ ਹੀ ਮੀਡੀਆ ਪਾ ਕੇ ਕਦੀ ਕੋਈ ਤਵਾ ਲਾ ਦਿਓ, ਕਦੀ ਕੋਈ ਤਵਾ ਲਾ ਦਿਓ। ਹੁਣ ਇੱਕ ਨਵਾਂ ਮਸਲਾ ਆ ਗਿਆ ਕਾਂਗਰਸ ਨੂੰ, ਚੰਨੀ ਦਾ। ਚੰਨੀ ਨੇ ਕਿਉਂ ਇੰਨੇ ਤਿੱਖੇ ਤੇਵਰ ਦਿਖਾਏ? ਤੁਸੀਂ ਉਹ ਵੀਡੀਓ ਦੇਖੀ ਹੈ, ਜਿਸ ਢੰਗ ਨਾਲ ਬੋਲੇ ਕਿ ਜਿਵੇਂ ਪੂਰਾ ਗੁੱਸੇ ਨਾਲ ਅੰਦਰੋਂ ਭਰੇ ਪੀਤੇ ਹੋਣ ਕੇ ਵਾਕਿਆ। ਹਾਂ, ਕਈ ਵਾਰੀ ਮੈਂ ਸਮਝਦਾ ਕਿ ਜਿੰਨਾ ਬੰਦਿਆਂ ਨੇ ਬਰਦਾਸ਼ਤ ਕੀਤਾ ਹੁੰਦਾ ਜਿਹੜਾ ਜਾਤੀਗਤ ਕੋਈ ਨਫ਼ਰਤ ਜਾਂ ਉਸ ਕਿਸਮ ਦੀ ਡਿਸਕ੍ਰਿਮੀਨੇਸ਼ਨ ਜਿਹੜੀ ਹੈ ਉਹ ਬਰਦਾਸ਼ਤ ਕੀਤੀ ਹੁੰਦੀ ਹੈ, ਤੇ ਉਹ ਕਈ ਵਾਰੀ ਗੁੱਸਾ ਆਉਂਦਾ ਵੀ ਹੈ, ਸਾਨੂੰ ਵੀ ਆ ਜਾਂਦਾ ਕਿਸੇ ਵੀ ਮਤਲਬ ਤੁਹਾਡੇ ਨਾਲ ਕੋਈ ਬਹੁਤ ਜ਼ਿਆਦਾ ਧੱਕਾ ਹੋਵੇ ਤੇ ਉਹਦੀ ਟੋਨ 'ਚ ਚਲੋ ਉਂਝ ਵੀ ਲੈ ਸਕਦੇ, ਪਰ ਪੋਲੀਟੀਕਲ ਬੰਦੇ ਤੇ ਇੰਨੇ ਬੱਚੇ ਨਹੀਂ ਹੁੰਦੇ, ਉਹਨਾਂ ਨੂੰ ਤਾਂ ਪਤਾ ਹੁੰਦਾ ਇਹਦੇ ਰੈਪਰਕਸ਼ਨ ਕੀ ਹੋਣਗੇ। ਕਿ ਲੋਕਾਂ 'ਚ ਇੱਕ ਨਵੀਂ ਚਰਚਾ ਵੀ ਚੱਲ ਪਈ ਹੈ ਵੀ ਕੀ ਇਹ ਜਿਹੜੇ ਉਹਦੇ ਨਾਲ ਜੁੜੇ ਆ ਚੰਨੀ ਹੁਣਾਂ ਦੇ, ਉਹ ਕਿਤੇ ਦੂਜੇ ਪਾਸੇ ਗੱਡੀ ਕਿਤੇ BJP ਵੱਲ ਨੂੰ ਤੇ ਨਹੀਂ ਵੀ ਇਹਨੂੰ ਚੀਫ ਮਿਨਿਸਟਰ ਦਾ ਚਿਹਰਾ ਦੇ ਕੇ ਉਹਨਾਂ ਨੂੰ ਵੀ ਚੀਫ ਮਿਨਿਸਟਰ ਦਾ ਚਿਹਰਾ ਤੇ ਚਾਹੀਦਾ ਹੀ ਆ ਨਾ। ਸੁਨੀਲ ਜਾਖੜ ਨੂੰ ਤੇ ਨਹੀਂ ਬਣਾਉਣ ਲੱਗੇ।
ਨਹੀਂ ਤੇ ਅਗਲਿਆਂ ਨੇ ਤੇ ਆਫਰ ਦੇ ਵੀ ਦਿੱਤਾ। ਅਗਲਿਆਂ ਨੇ ਤੇ ਨਾਲ ਦੇ ਨਾਲ ਕਿਹਾ, ਚੰਨੀ ਸਾਹਿਬ ਇੱਧਰ ਆ ਜਾਓ, ਤੁਹਾਡਾ ਸਵਾਗਤ ਹੈ, ਇੱਥੇ ਸਾਰੇ ਭਾਈਚਾਰਿਆਂ ਦਾ ਸਨਮਾਨ ਹੈ।
ਹੁਣ ਆਪਾਂ ਕੀ ਕਰ ਸਕਦੇ? ਇਹ ਤੇ ਚੰਨੀ ਸਾਹਿਬ ਨੂੰ ਸੋਚਣਾ। ਚੰਨੀ ਸਾਹਿਬ ਦਾ ਜਿਹੜਾ ਪਬਲਿਕਲੀ ਬਿਆਨ ਆਇਆ ਕਿ ਜੇ ਓਏ ਪੰਜਾਬ ਦੇ ਉਹ ਲੋਕੋ, ਜੇ ਮੈਂ BJP ਵੱਲੋਂ ਖੜਾ ਵਾਂ, ਮੈਨੂੰ ਇੱਕ ਵੋਟ ਨਾ ਪਾਇਓ, ਇਹ ਕਿਹਾ ਨਾ, ਤੁਸੀਂ ਵੀ ਸੁਣ ਲਿਆ।
ਪਰ ਸਿਆਸੀ ਲੋਕਾਂ ਦੇ ਬਿਆਨਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਊਂ ਤੇ ਜਾਖੜ ਸਾਹਿਬ ਨੇ ਜਦੋਂ ਕਾਂਗਰਸ ਵਿੱਚ ਸੀਗੇ ਔਰ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ 22 ਦੇ ਨਤੀਜਿਆਂ ਤੋਂ ਬਾਅਦ, ਉਹ ਕਹਿੰਦੇ ਜੀ ਜੁੱਤੀ ਪੈਰਾਂ 'ਚ ਹੋਣੀ ਚਾਹੀਦੀ, ਸਿਰ ਤੇ ਰੱਖੋਗੇ ਤੇ ਜਨਾਬ ਇਹੀ ਹੋਏਗਾ। ਯਾਨੀ ਕਿ ਉਸ ਤੋਂ ਵੱਡਾ ਤੇ ਐਸਸੀ ਭਾਈਚਾਰੇ ਖਿਲਾਫ ਬਿਆਨ ਕੋਈ ਨਹੀਂ ਸੀ। ਹੁਣ ਉਹੀ BJP ਜਿਹਦੇ ਪ੍ਰਧਾਨ ਸੁਨੀਲ ਜਾਖੜ ਨੇ, ਉਹ ਚੰਨੀ ਸਾਹਿਬ ਨੂੰ ਕਹਿ ਰਹੀ ਜੀ ਆ ਜਾਓ, welcome ਹੈ ਜੀ। ਫਿਰ ਕਿਹੜਾ ਮਿਆਰ ਹੈ ਸਿਆਸਤ ਦਾ?
ਨਾ ਨਾ, ਬਿਲਕੁਲ ਸਿਆਸਤ ਦਾ। ਮੈਂ ਤੁਹਾਨੂੰ ਦੱਸਾਂ, ਮੈਂ ਟਰੰਪ ਦੀ ਇੱਕ ਵੀਡੀਓ ਸੁਣ ਰਿਹਾ ਸੀ ਜਿਸ 'ਚ ਉਹਨੇ ਚਾਰ ਗੱਲਾਂ ਬੜੀਆਂ ਠੋਕ ਕੇ ਕਹੀਆਂ ਤੇ ਮੀਡੀਆ ਨੇ ਦਿਖਾਈਆਂ ਕਿ ਚਾਰੇ ਹੀ 100% ਇਨਕਰੈਕਟ, 100%। ਮੈਨੂੰ ਇਹ ਲੱਗਦਾ ਕਿ ਜੇ ਕੋਈ ਤੁਹਾਨੂੰ ਸੋਨਾ ਦੇ 24 ਕੈਰਟ ਹੋ ਸਕਦਾ ਲੱਭਣ ਲਈ ਔਖਾ ਹੋਵੇ, ਨਾ ਮਿਲੇ, ਪਰ ਜੇ ਤੁਸੀਂ ਝੂਠ 100% ਕਿਤੋਂ ਲੈਣਾ ਨਾ, ਪੱਕਾ ਠੱਕਾ ਸਿਆਸੀ ਲੋਕਾਂ ਤੋਂ ਮਿਲੂਗਾ, ਖਾਸ ਕਰਕੇ ਟਰੰਪ ਵਰਗੇ ਤੇ ਉਹਦੇ ਟਰਾਈਬ ਤੋਂ, ਕਿਉਂਕਿ ਇਹ ਤੇ ਉਹ ਦਿਖਾ ਰਿਹਾ ਮੀਡੀਆ, ਉਹਨਾਂ ਦਾ ਆਪਣਾ ਹੀ ਮੀਡੀਆ ਦਿਖਾ ਰਿਹਾ, ਕੋਈ ਸਾਡੇ ਵੱਲੋਂ ਨਹੀਂ।
ਤੇ ਉਹ ਸਿਆਸੀ ਲੋਕਾਂ ਕੋਲ।
ਇਸ ਕਰਕੇ ਤੁਸੀਂ ਸਿਆਸੀ ਲੋਕਾਂ ਦਾ ਇਹੀ ਕੇਜਰੀਵਾਲ ਜਿਹੜਾ ਕਹਿੰਦਾ ਸੀ ਕਾਂਗਰਸ ਦਾ ਤਾਂ ਮੈਂ 10 ਜਨਮ ਨਹੀਂ ਕਰ ਸਕਦਾ, ਕਿਉਂਕਿ ਕਾਂਗਰਸ ਮੁੱਖ ਪਾਰਟੀ ਸੀ ਉਦੋਂ ਮੈਡਮ ਦੀਕਸ਼ਤ ਦੀ, ਸ਼ੀਲਾ ਦੀਕਸ਼ਤ ਦੀ। ਤੇ ਉਦੋਂ ਬਾਅਦ ਜਦੋਂ ਵੇਖਿਆ ਕਿ ਯਾਰ ਸੱਤਾ ਤੇ ਹੁਣ ਹੱਥ 'ਚ ਆ ਰਹੀ ਆ, ਇੱਕ ਵਾਰੀ ਤੇ ਮਜ਼ਾ ਲੈ ਲਓ, ਦੂਜਾ ਬੜੇ ਆਰਾਮ ਨਾਲ ਸਮਝੌਤਾ ਵੀ ਕਰ ਲਿਆ, ਮਗਰੋਂ ਤੋੜ ਵੀ ਦਿੱਤਾ ਉਹਨਾਂ ਨੂੰ, ਖਤਮ ਵੀ ਕਰਤਾ ਦੋਵਾਂ ਨੇ ਰਲ ਕੇ। ਜਿਹੜਾ ਇਹ ਮਾਡਲ
ਮਤਲਬ ਮੈਂ ਇੱਕ ਚੀਜ਼, ਮੈਂ ਚੂੰਕਿ ਮੈਂ 2003 ਤੋਂ ਲੈ ਕੇ,
ਨਹੀਂ, ਇੱਕ ਮਿੰਟ ਮੈਂ ਤੁਹਾਡੀ ਗੱਲ ਰੋਕਦਾ। ਤੁਹਾਡੇ ਮਨ ਦੀ ਗੱਲ ਦਾ ਜਿਹੜਾ ਲੱਭ ਲਭਾਓ, ਇਹ ਲੱਗਦਾ ਕਿ ਦਿੱਲੀ ਦੇ ਵਿੱਚ ਦੋਵੇਂ ਹੋ ਗਏ ਨਾ।
ਮੈਂ ਉਹੀ ਆ ਰਿਹਾ, ਮੈਂ 2003 ਤੋਂ 2006 ਦਿੱਲੀ ਯੂਨੀਵਰਸਿਟੀ ਪੜ੍ਹਿਆ।
ਹਾਂ, ਅੱਛਾ ਅੱਛਾ।
ਉਦੋਂ ਚੂੰਕਿ ਸ਼ੀਲਾ ਦੀਕਸ਼ਿਤ ਮੁੱਖ ਮੰਤਰੀ ਬਣੀ ਔਰ ਤਿੰਨ ਵਾਰ ਹੋ ਗਿਆ ਸੀ ਲਗਾਤਾਰ, ਚਲੋ ਅਸੀਂ ਵੀ ਰਹੇ ਦਿੱਲੀ। ਸੋ ਕਈ ਵਾਰੀ ਲੱਗਦਾ ਸੀ ਕਿ ਅੰਦੋਲਨ ਠੀਕ ਇਸ ਤਰ੍ਹਾਂ ਦਾ ਹੈ ਕਿ BJP ਕੋਲ ਸ਼ਾਇਦ ਮਦਨ ਲਾਲ ਖੁਰਾਨਾ ਤੋਂ ਬਾਅਦ ਕੋਈ ਲੀਡਰ ਨਹੀਂ ਸੀ ਲੱਭਿਆ, ਕਿਉਂਕਿ ਉੱਥੇ ਲੀਡਰ ਉਹ ਚਾਹੀਦਾ ਸੀ ਜਿਹੜਾ ਪੰਜਾਬੀ ਕਮਿਊਨਿਟੀ 'ਚ ਵੀ ਪੈਠ ਰੱਖਦਾ ਹੋਏ, ਵਪਾਰੀ ਕਮਿਊਨਿਟੀ 'ਚ ਵੀ ਰੱਖਦਾ BJP ਲਈ। ਫਿਰ ਤਿੰਨ ਵਾਰੀ ਜੇ ਕਾਂਗਰਸ ਹੋ ਗਈ, ਚੌਥੀ ਵਾਰੀ ਹੋ ਗਈ ਤੇ ਨੁਕਸਾਨ ਹੈ। ਫਿਰ ਇੱਕ ਨਵੀਂ ਪਾਰਟੀ ਆਂਦੀ ਹੈ ਜਿਹਨੇ ਹੌਲੀ ਹੌਲੀ ਕਾਂਗਰਸ ਨੂੰ ਵੀ ਖਤਮ ਕਰਤਾ, ਹੁਣ ਵਾਪਸ 10 ਸਾਲਾਂ ਬਾਅਦ BJP ਵੀ ਉੱਥੇ ਆ ਗਈ। ਯਾਨੀ ਕਿ ਕਿਤੇ ਨਾ ਕਿਤੇ ਕਹਿ ਦੋ ਕਿ ਇੱਕ ਸੀਡੀ ਕੋਈ ਹੋਰ ਸੀ, ਹੁਣ ਵਾਪਸ BJP ਉੱਥੇ ਆ ਗਈ। ਕਿਤੇ ਪੰਜਾਬ ਦਾ ਤੇ ਪਲਾਨ ਨਹੀਂ ਹੈ
ਨਹੀਂ ਨਹੀਂ, ਇਹਨਾਂ ਦਾ ਖੇਲ ਤੇ ਬੜਾ ਸਾਫ਼ ਹੈ, ਮੈਂ ਬਹੁਤ ਦੇਰ ਤੋਂ ਇਹ ਕਹਿ ਰਿਹਾ
ਕਿ ਬਈ ਪਹਿਲਾਂ ਆਮ ਆਦਮੀ ਪਾਰਟੀ ਆ ਗਈ? ਮੈਂ ਕਿਉਂ ਇਹ ਕਹਿ ਰਿਹਾ, ਕਈ ਡੇਰਿਆਂ ਨੇ ਨਾ ਜਦੋਂ 22 ਦੇ ਇਲੈਕਸ਼ਨ ਸੀ, ਮੈਸੇਜ ਲੱਗੇ ਤੇ ਕਿਹਾ ਗਿਆ ਕਿ ਵੋਟ ਕਿਸੇ ਇੱਕ ਪਾਰਟੀ ਨੂੰ ਪਾ ਦਿਓ, ਔਰ ਵੇਵ 'ਚ ਜਿੱਤ ਗਈ ਉਹ ਪਾਰਟੀ, ਔਰ ਮੈਸੇਜ ਕਿਤੇ ਹੋਰ ਜਗ੍ਹਾ ਤੋਂ ਸੀ। ਤੇ ਕੀ ਇਹ ਮੰਨਿਆ ਜਾਏ ਕਿ
ਦੇਖੋ ਜਿਹੜੀ ਕਾਂਗਰਸ ਬੀਜੇ
ਬਈ ਇੱਕ ਪਾਰਟੀ, ਮਾਫੀ ਨਾਲ, ਇੱਕ ਪਾਰਟੀ ਕਾਂਗਰਸ ਦੇ ਪਿੱਛੇ ਪੈ ਗਈ ਹੈ ਜੀ, ਕਾਂਗਰਸ ਖਤਮ ਕਰੋ, ਇੱਕ ਪਾਰਟੀ ਅਕਾਲੀ ਦਲ ਦੇ ਪਿੱਛੇ ਪਈ ਹੋਈ ਹੈ ਜਿਹੜੀ ਸੱਤਾ 'ਚ ਹੈ।
ਯਾਰ ਤੁਸੀਂ ਤੇ ਹੁਣ ਬਿਲਕੁਲ ਹੀ ਐਨ
ਠੀਕ ਹੈ, ਮੈਂ ਮਤਲਬ ਮੈਂ ਜੋ ਤੁਹਾਡੇ ਤੋਂ ਸਮਝਣਾ ਚਾਹ ਰਿਹਾ, ਇਹਦਾ ਮਤਲਬ ਤੇ ਸਾਫ਼ ਹੈ ਕਿ ਬਈ ਕਿ ਅਗਲੀ ਵਾਰ ਜੀ ਚਲੋ BJP ਆਪੋਜੀਸ਼ਨ ਚ ਆ ਜਾਏ, ਅਸੀਂ ਫਿਰ ਤੋਂ ਸਰਕਾਰ ਬਣਾ ਲਈਏ, ਉਹ ਤੋਂ ਅਗਲੀ ਵਾਰ ਦਿੱਲੀ ਵਾਲਾ ਹਾਲ ਹੋ ਜੂ।
ਨਹੀਂ ਸਮਝਣਾ ਨਹੀਂ ਹੈ ਤੁਹਾਨੂੰ, ਕਾਫੀ ਕਾਫੀ ਹੱਦ ਤੱਕ ਤੁਹਾਡਾ ਜਿਹੜਾ ਬਿਲਕੁਲ ਠੀਕ ਹੈ।
ਇਹੀ ਹੈ।
BJP ਕਾਂਗਰਸ ਦੇ ਪਿੱਛੇ ਪਈ ਹੋਈ ਹੈ ਔਰ ਕਾਂਗਰਸ ਦਾ ਦਲਿਤਾਂ 'ਚ ਆਧਾਰ, ਜਿਵੇਂ ਤੁਸੀਂ ਮੈਨੂੰ ਦੱਸ ਹੀ ਰਹੇ ਸੀ ਦੁਆਬੇ 'ਚ ਉਹਨਾਂ ਦੀਆਂ ਕਿੰਨੀਆਂ ਸੀਟਾਂ ਆਈਆਂ, ਉਹ ਦਲਿਤਾਂ ਦੇ ਵਿੱਚੋਂ ਆਈਆਂ।
ਦੇਖੋ, ਦੁਆਬੇ ਦੇ ਵਿੱਚ ਹੁਣ ਕਿਉਂ ਟਾਰਗੇਟ ਹੈ? ਨਵਾਂ ਸ਼ਹਿਰ, ਬੰਗਾ, ਸ਼ਾਹਕੋਟ, ਫਿਲੌਰ, ਇਸ ਤੋਂ ਇਲਾਵਾ ਰਾਣੇ ਗੁਰਜੀਤ ਵਾਲੀ ਕਪੂਰਥਲਾ, ਸੁਖਪਾਲ ਖਹਿਰੇ ਵਾਲੀ ਭੁਲੱਥ, ਜਲੰਧਰ ਕੈਂਟ, ਜਲੰਧਰ ਨਾਰਥ, ਮਤਲਬ ਇਹ 8 ਤੇ ਮੈਂ ਤੁਹਾਨੂੰ ਦੱਸਦੀ ਹਾਂ ਦੁਆਬੇ ਦੀਆਂ ਜਿਹੜੀਆਂ ਹੈ ਹੀ ਕਾਂਗਰਸ ਦੀਆਂ, ਬਾਕੀ ਵੀ ਹੋਰ ਹੋਣੀਆਂ। ਸੋ ਜੋ ਦਿਮਾਗ 'ਚ ਨਹੀਂ ਹੈ, ਇਹਦਾ ਮਤਲਬ ਅੱਧੇ ਤੋਂ ਜ਼ਿਆਦਾ ਜੇ ਕਾਂਗਰਸ ਕੋਲ ਹੈ, ਇਹਦਾ ਮਤਲਬ ਟਾਰਗੇਟ ਤੇ BJP ਦਾ ਬੜਾ ਕਲੀਅਰ ਹੈ, ਜੋ ਆਪ ਕੋਲ ਨਹੀਂ ਹੈ।
ਜਿਹੜਾ ਤੇ ਜੱਟ ਸਿੱਖ ਆਧਾਰ ਹੈਗਾ ਨਾ, ਉਹ ਤੇ ਸਾਰਿਆਂ ਦਾ ਸਾਂਝਾ, ਉਹ 'ਚ ਕੁਛ ਥੋੜ੍ਹੇ ਬਹੁਤ ਆਪ 'ਚ ਵੀ ਆਏ ਹੋਣਗੇ, ਖਾਸ ਕਰਕੇ ਅਕਾਲੀਆਂ 'ਚ ਵੀ ਹੋਣਗੇ, ਉਹ ਕਾਂਗਰਸ 'ਚ ਵੀ ਹੈਗੇ ਆ। ਪਰ ਜਿਹੜਾ ਦਲਿਤ ਆਧਾਰ ਸੀ ਉਹ ਜ਼ਿਆਦਾ ਕਾਂਗਰਸ ਕੋਲ ਸੀ ਪੰਜਾਬ ਦੇ ਵਿੱਚ ਰਵਾਇਤੀ ਤੌਰ ਦੇ ਉੱਤੇ ਜ਼ਿਆਦਾਤਰ, ਯਾਨੀ ਉਹਨਾਂ ਦੀ ਨੈਚੁਰਲ ਪਾਰਟੀ, ਜਿਵੇਂ ਪੰਥਕ ਪਾਰਟੀ ਜਿਹੜੇ ਜੱਟ ਸਿੱਖ ਸੀ ਉਹ ਜ਼ਿਆਦਾ ਅਕਾਲੀਆਂ 'ਚ ਸੀਗੇ। ਹੁਣ ਇਹਨਾਂ ਨੇ ਦੇਖੋ BJP ਨੇ ਕਾਂਗਰਸ ਨੂੰ ਪੰਜਾਬ ਦੇ ਵਿੱਚ ਕਮਜ਼ੋਰ ਕਰਨ ਲਈ ਦੋ ਟਾਰਗੇਟ ਬਣਾਏ। ਇੱਕ ਉਹ ਜਾ ਰਹੇ ਪ੍ਰਧਾਨ ਮੰਤਰੀ, ਕੋਈ ਛੋਟਾ ਮੋਟਾ ਮਿਨਿਸਟਰ ਜਾਂ ਕੋਈ ਹੋਰ ਕੋਈ ਲੀਡਰ ਜਾਂ ਇੱਧਰ ਕੋਈ ਨਹੀਂ ਆ ਜਾ ਰਿਹਾ, ਪ੍ਰਧਾਨ ਮੰਤਰੀ ਖੁਦ ਉੱਥੇ ਜਾ ਕੇ, ਜਿਵੇਂ ਰਾਮ ਮੰਦਿਰ 'ਚ ਜਾਂਦੇ ਆ ਉੱਥੇ ਜਾਣਗੇ।
ਪਹਿਲੀ ਤਰੀਕ ਨੂੰ। ਇਹਦਾ ਮਤਲਬ ਕੀ ਹੈ? ਮੈਸੇਜ ਬੜਾ ਸਾਫ਼ ਆ।
ਇਹਦਾ ਮਤਲਬ ਇਹ ਵੀ ਤੇ ਦੇਖੋ ਨਾ, ਇੱਕ
ਨਹੀਂ, ਦਲਿਤਾਂ ਦਾ ਡੇਰਾ ਜਿਹੜਾ ਆ, ਡੇਰਾ ਬੱਲਾਂ, ਉਹ ਇੱਕ ਉੱਥੇ ਜਾ ਕੇ ਉਹ ਕੁਛ ਨਾ ਕੁਛ ਅਨਾਉਂਸ ਵੀ ਕਰਕੇ ਜਾਣਗੇ, ਕੋਈ ਯੂਨੀਵਰਸਿਟੀ ਬਣਾਉਣੀ ਆ ਜੀ, ਕੁਛ ਗੱਲ ਕਰਨੀ ਆ।
ਤਿੰਨ ਤਿੰਨ ਮੈਂ ਉਹੀ ਤੁਹਾਨੂੰ ਕਹਿ ਰਿਹਾ, ਜੋ ਮੇਰੇ ਸੋਰਸਸ ਕਹਿ ਰਹੇ ਹੈ, ਉਸ 1 ਤਰੀਕ ਨੂੰ ਬਜਟ ਪੇਸ਼ ਹੋਣਾ ਦੇਸ਼ ਦਾ, ਸ਼ਾਇਦ ਉਸ ਬਜਟ 'ਚ ਕੋਈ ਵੱਡਾ ਐਲਾਨ ਹੋਏਗਾ ਗੁਰੂ ਰਵਿਦਾਸ ਮਹਾਰਾਜ ਨੂੰ ਲੈ ਕੇ। ਫਿਰ ਜਹਾਜ਼ੇ ਚੜ੍ਹ ਕੇ ਇੱਧਰ ਆਣਗੇ, ਜੋ ਮੇਰੇ ਕੋਲ ਜਾਣਕਾਰੀ ਹੈ, ਫਿਰ ਜਹਾਜ਼ ਚੜ੍ਹ ਕੇ ਇੱਧਰ ਆਣਗੇ ਔਰ ਉਹ ਇੱਕ ਨੈਰੇਟਿਵ ਸਾਰੇ ਪਾਸੇ ਦਿੱਤਾ ਜਾਏਗਾ। ਜਦ ਕਿ ਹੁਣ ਤੱਕ ਰਵਿਦਾਸ ਜਯੰਤੀ ਵਾਲੇ ਦਿਨ ਪੀਐਮ ਚੂੰਕਿ ਬਨਾਰਸ ਤੋਂ ਮੈਂਬਰ ਪਾਰਲੀਮੈਂਟ ਵੀ ਨੇ, ਉੱਥੇ ਜਾਂਦੇ ਸੀ ਹਰ ਵਾਰ, ਪਰ ਐਤਕੀ ਪੰਜਾਬ 'ਚ।
ਉਹ ਇਸੇ ਕਰਕੇ ਕਿਉਂਕਿ ਚੋਣਾਂ ਇੱਥੇ ਆ।
ਔਰ ਠੀਕ ਇਸ ਪ੍ਰੋਗਰਾਮ ਤੋਂ 4, 5, 6 ਦਿਨ ਪਹਿਲਾਂ ਉਹ ਜਿਹੜੇ ਸੰਤ ਨਿਰੰਜਨ ਦਾਸ ਨੇ, ਉਹਨਾਂ ਨੂੰ ਪਦਮ ਸ਼੍ਰੀ ਦਿੱਤਾ।
ਹਾਂ ਬਿਲਕੁਲ, ਇਸ ਲਈ ਇਹ ਤੇ ਹੁਣ ਨਾ ਦੇਖੋ, ਦੂਜੀ ਗੱਲ ਮੈਂ ਨਾਲ ਜੋੜ ਕੇ ਫਿਰ ਮੈਂ ਆਖਰੀ ਉਦੋਂ ਅਗਲੀ ਗੱਲ ਕਰਦਾ। ਡੇਰਾ ਸੱਚਾ ਸੌਦਾ, ਉਹਨਾਂ ਦਾ ਤਾਂ ਪੋਲੀਟੀਕਲ ਵਿੰਗ ਹੈ, ਉਹ ਤੇ ਐਨ ਕਹਿ ਕੇ ਨਗਾਰੇ ਦੀ ਚੋਟ ਦੇ ਉੱਤੇ ਪੋਲੀਟੀਕਲ ਸਪੋਰਟ ਕਰਦੇ, ਓਪਨਲੀ ਕਰਦੇ।
ਹੁਣ ਵੀ ਪੈਰੋਲ ਤੇ, ਚੂੰਕਿ ਲੋਕਲ ਬਾਡੀ ਇਲੈਕਸ਼ਨ ਚੱਲ ਰਹੀ ਹੈ ਨਾ ਹਰਿਆਣੇ 'ਚ, ਲੋਕਲ ਬਾਡੀ ਇਲੈਕਸ਼ਨ ਹੈ,
ਨਹੀਂ, ਕਿੰਨੀ ਵਾਰੀ ਪਰੋਲ ਹੋ ਗਿਆ, 10 ਵਾਰੀ ਕਿ 11 ਵਾਰੀ ਕਿ ਕਿੰਨੀ, ਉਸੇ ਕਰਕੇ ਮੈਂ ਕਹਿ ਰਿਹਾ ਨਾ, ਉਹਨਾਂ ਦਾ ਮਾਲਵੇ ਦੇ ਵਿੱਚ ਬਹੁਤ ਹੈ। BJP ਕੋਸ਼ਿਸ਼ ਇਹ ਕਰ ਰਹੀ ਹੈ ਕਿ ਦਲਿਤਾਂ ਦੇ ਵਿੱਚ ਵੜਨਾ ਤੇ OBC ਜਾਂ BC ਦੇ ਵਿੱਚ ਵੜਨਾ। ਇਹ ਸੈਣੀ ਨੂੰ ਰੋਜ਼ ਇੱਧਰ ਜਿਉਂ ਚੱਲਦੇ ਰੋਪੜ ਤੋਂ ਉਹ ਪਠਾਨਕੋਟ ਤੱਕ ਆਪਣਾ ਦਸਤਾਰ ਸਜਾ ਕੇ, ਇਸ ਕਰਕੇ ਹੁਣ ਇਹ ਜਿਹੜਾ ਕੰਮ ਸ਼ੁਰੂ ਕੀਤਾ OBC, Hindu ਤੇ ਦਲਿਤ ਡੇਰਿਆਂ ਰਾਹੀਂ, ਉਂਝ ਤੇ ਦਲਿਤਾਂ ਦਾ ਇਹਨਾਂ ਨੇ ਕੀ ਕਰਨਾ। ਪਰ ਮੇਰੀ ਜਿਹੜੀ ਹੈ ਨਾ ਆਪਣੀ ਨਿੱਜੀ ਰਾਏ, ਇਹ ਦਲਿਤ ਸਮੁਦਾਇ ਨੂੰ, ਭਾਈਚਾਰੇ ਨੂੰ ਸਮਝਣਾ ਚਾਹੀਦਾ ਆ ਕਿ ਜੇ ਉਹ ਅੱਜ ਦਲਿਤ ਜਾਂ ਉਹਨਾਂ ਨੂੰ ਦਲਿਤ ਕਹਿੰਦੇ ਆ, ਅੱਜ ਰਿਜ਼ਰਵੇਸ਼ਨ ਦੇ ਸਿਰ ਤੇ ਉਹਨਾਂ ਨੂੰ ਬਚਣਾ ਪੈਂਦਾ, ਆਪਣਾ ਇਸ ਸਮਾਜ ਦੇ ਵਿੱਚ ਜਗ੍ਹਾ ਬਣਾਉਣੀ ਪੈਂਦੀ ਹੈ ਜਾਂ ਸੈਲਫ ਰਿਸਪੈਕਟ ਦੀ ਅੱਜ ਵੀ ਲੜਾਈ ਲੜਨੀ ਪੈਂਦੀ ਹੈ, ਤਾਂ ਕਿਹਦਾ ਪੈਦਾ ਕੀਤਾ? BJP ਦੀ ਸੋਚ ਨੇ ਪੈਦਾ ਕੀਤਾ ਹੋਇਆ। ਕਿਹਨੇ ਦਲਿਤ ਪੈਦਾ ਕੀਤੇ ਆ? ਇੱਕ ਮਨੂਵਾਦੀ ਸੋਚ ਨੇ ਪੈਦਾ ਕੀਤੇ ਆ, ਜਿਹੜੇ ਪ੍ਰੀਸਟਲੀ ਕਲਾਸ ਨੇ ਪੈਦਾ ਕੀਤੇ ਆ, ਜਿਨ੍ਹਾਂ ਦਾ ਇਹ ਹਿੱਤ ਸੀ ਕਿ ਆਪਾਂ ਵਿਹਲੇ ਬਹਿ ਕੇ ਖਾਣਾ।
ਮਨੂਵਾਦੀ ਸੋਚ ਨੇ।
ਇਹ ਜਿਹੜੇ ਕੰਮ ਕਰਦੇ ਆ, ਇਹਨਾਂ ਨੂੰ ਨਾਲੇ ਨਿੰਦੋ, ਨਾਲੇ ਭੰਡੋ, ਨਾਲੇ ਇਹਨਾਂ ਨੂੰ ਨੀਵਾਂ ਦਿਖਾਓ ਤੇ ਨਾਲੇ ਡਟ ਕੇ ਇਹਨਾਂ ਕੋਲੋਂ ਸਲੇਵ ਵਾਂਗੂ ਕੰਮ ਲਓ, ਇਹਨਾਂ ਤੋਂ ਗੁਲਾਮਾਂ ਵਾਂਗੂ ਕੰਮ ਲਓ। ਅੱਜ ਵੀ ਗੁਲਾਮ ਸਮਝਦੇ। ਜਿੱਥੇ ਜਿਸ ਦੇਸ਼ ਦਾ ਰਾਸ਼ਟਰਪਤੀ ਮੰਦਿਰ 'ਚ ਨਹੀਂ ਜਾ ਕੇ ਬਰਾਬਰ ਦਾ ਬਹਿ ਸਕਦਾ, ਗੁਰਦੁਆਰੇ ਦੇ ਵਿੱਚ ਆਏ ਤੇ ਇੱਕ ਤੁਹਾਨੂੰ ਸਹੂਲੀਅਤ ਹੈਗੀ ਹੈ ਨਾ, ਪਾਠ ਵੀ ਕਰਦੇ ਆ, SGPC ਦੇ ਪ੍ਰਧਾਨ ਵੀ ਬਣਦੇ ਆ ਰਿਜ਼ਰਵ ਚੋਂ ਜਾ ਕੇ ਕਿਸੇ ਮੰਦਿਰ ਦਾ ਪ੍ਰਧਾਨ ਦਲਿਤ ਨੂੰ ਬਣਾਉਣ ਕਿਸੇ, ਮਤਲਬ ਮੈਂ ਚਾਹੁੰਦਾ ਨਾ ਕਿ ਜੇ ਤੁਹਾਡਾ ਸੱਚੀ ਮੁੱਚੀ ਤੁਸੀਂ ਉਹਨਾਂ ਲਈ ਪੋਲੀਟੀਕਲੀ ਬੜੇ ਸੁਹਿਰਦ ਹੈ, ਤੁਸੀਂ ਉਹਨਾਂ ਨੂੰ ਕਰਦੇ ਆ ਤੇ ਦੋ ਉਹਨਾਂ ਨੂੰ ਆਪਣੇ ਪ੍ਰੀਸਟ ਬਣਨ ਦਿਓ। ਕਿਉਂ ਨਹੀਂ ਬਣਨ ਦੋਗੇ? ਉਹ ਵੀ ਤਾਂ ਹਿੰਦੂ ਹੀ ਹੈ। ਜੇ ਤੁਸੀਂ ਜਾਤਾਂ ਤੋੜਨੀਆਂ, ਜਾਤਾਂ ਤੋਂ ਉੱਪਰ ਉੱਠੇ ਆ, ਜਾਤਾਂ ਤੋੜ ਕੇ ਤੁਸੀਂ ਉਹਨਾਂ ਨੂੰ ਅੰਪਾਵਰਡ ਦੇਖਣਾ ਚਾਹੁੰਦੇ ਹੋ, ਉਹਨਾਂ ਨੂੰ ਦਿਓ ਉੱਥੇ ਜਗ੍ਹਾ। ਨਹੀਂ ਦੇਣਗੇ, ਕਦੀ ਨਹੀਂ ਉਹ ਗੱਲ ਕਰਨਗੇ। ਵੋਟਾਂ ਲੈਣੀਆਂ, ਬੇਵਕੂਫ ਬਣਾਉਣਾ ਹੈ ਉਹਨਾਂ ਦਾ, ਜਾਣੀ ਪਚਲਾਉਣਾ ਆ, ਪਤਿਆਉਣਾ ਆ, ਦੇਖੋ ਜੀ ਅਸੀਂ ਤੁਹਾਡੇ ਜੀ, ਅਸੀਂ ਤੁਹਾਡੇ ਜੀ। ਫਿਰ ਜੇ ਤੁਹਾਡਿਆਂ ਤੇ ਆਹ ਕੀ ਹੋਇਆ ਜੋ ਅੱਜ ਅਸੀਂ ਜਿੱਥੇ ਬੈਠੇ ਆ, ਅਸੀਂ ਦਾ ਮਤਲਬ ਜਿਹੜਾ ਦਲਿਤ ਸਮੁਦਾਇ ਜਿੱਥੇ ਬੈਠਾ, ਗਰੀਬ ਸਮੁਦਾਇ ਬੈਠਾ ਆ, ਉਹ ਤੁਹਾਡੀ ਵਜ੍ਹਾ ਕਰਕੇ। ਇਸ ਲਈ ਇਹ ਤੇ ਉਹਨਾਂ ਨੂੰ ਸਮਝਣ ਦੀ ਲੋੜ ਹੈਗੀ ਆ। ਇਸ ਲਈ ਇਹਨਾਂ ਦੀ ਪੋਲਿਟਿਕਸ ਤੇ ਕਾਂਗਰਸ ਨੂੰ ਉਹਨਾਂ ਦਾ ਆਧਾਰ ਤੋਂ ਛੇਕ ਕਰਕੇ।
ਅੱਛਾ, ਜਿਹੜਾ ਪਿੱਛੇ ਇੱਕ ਤਰਨਤਾਰਨ ਜ਼ਿਮਨੀ ਚੋਣ ਵੇਲੇ ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ ਬੂਟਾ ਸਿੰਘ ਨੂੰ ਲੈ ਕੇ, ਕਿਉਂਕਿ ਐਸਸੀ ਕਮਿਊਨਿਟੀ ਦੇ ਵਿੱਚ ਮਜ਼ਹਬੀ ਸਿੱਖ ਭਾਈਚਾਰਾ ਵੀ ਹੈ ਜਿਹੜਾ 30% ਦੇ ਆਸ-ਪਾਸ, ਉਸ ਤੋਂ ਜ਼ਿਆਦਾ ਹੈ, ਮੇਰੇ ਖਿਆਲ ਨਾਲ ਰਵਿਦਾਸ ਭਾਈਚਾਰੇ ਤੋਂ ਜ਼ਿਆਦਾ ਹੈ ਮਜ਼ਹਬੀ ਸਿੱਖ।
ਤੇ ਇਹ ਕਮਜ਼ੋਰ ਕਰਨ ਦੀ ਗੱਲ
ਹੁਣ ਲੱਗਦਾ ਕਿ ਉਹ ਵੀ ਕਾਂਗਰਸ ਤੋਂ ਨਾਰਾਜ਼ ਹੋ ਗਿਆ ਉਸ ਬਿਆਨ ਤੋਂ ਬਾਅਦ, ਔਰ ਕਿਤੇ ਨਾ ਕਿਤੇ ਉਹਨੂੰ ਵੀ ਆਪਣੇ ਪਾਸੇ ਕਰਨ ਦੀ ਕਵਾਇਦ ਇਹਨਾਂ ਦੀ ਹੋਏਗੀ।
ਮੀਡੀਆ ਦੀ ਕ੍ਰੀਏਸ਼ਨ ਹੈ, ਐਡੀ ਛੇਤੀ ਸਾਰੀਆਂ ਵੋਟਾਂ ਨਹੀਂ ਟੁੱਟਦੀਆਂ ਹੁੰਦੀਆਂ, ਪਰ ਉਹਦੀ ਜਿਹੜੀ ਪ੍ਰੈਜੈਂਟੇਸ਼ਨ ਸੀ, ਦੇਖੋ ਸਾਡੇ ਜਿਹੜੇ ਅਪਰ ਕਾਸਟ ਲੋਕ ਹੈ ਉਹ ਦਲਿਤਾਂ ਦੀ ਦਰਦ ਨੂੰ ਨਹੀਂ ਸਮਝ ਸਕਦੇ, ਠੀਕ ਹੈ। ਗਾਂਧੀ ਜੀ ਨਹੀਂ ਸਮਝੇ ਤੇ ਹੋਰ ਕਿਸੇ ਨੇ ਕੀ ਸਮਝਣਾ ਸੀ? ਮਹਾਤਮਾ ਗਾਂਧੀ ਦੀ ਮੈਂ ਗੱਲ ਕਰ ਰਿਹਾ, ਧਰਮਵੀਰ ਗਾਂਧੀ ਦੀ ਨਹੀਂ। ਗਾਂਧੀ ਜੀ ਨੇ ਵੀ ਹਰੀਜਨਾਂ ਨੂੰ ਉਹਨਾਂ ਨੂੰ ਹਰੀਜਨ ਕਿਹਾ ਕਿ ਉਹ ਕਾਹਨੂੰ ਓਏ, ਇਹਨਾਂ ਦੇ ਨਾਲ ਚੰਗਾ ਵਤੀਰਾ ਰੱਖੋ ਆਪ। ਤੇ ਉਹ ਬਾਣੀਆਂ ਬਰਾਦਰੀ ਚੋਂ ਸੀ, ਟ੍ਰੇਡਿੰਗ ਬਰਾਦਰੀ ਚੋਂ ਸੀ। ਮੈਨੂੰ ਜਾਤਾਂ ਦਾ ਨਾਂ ਲੈਣਾ ਬੜਾ ਔਖਾ ਹੁੰਦਾ ਕਿਉਂਕਿ ਐਜ ਏ ਸਿੱਖ ਸੰਸਕਾਰ ਸਾਡੇ ਕਿਸੇ ਵੀ ਜਾਤ ਦੇ ਵਿੱਚ ਜਾਂਦੇ ਨਹੀਂ ਹੈਗੇ, ਪਰ ਉਹ ਸੀਗੇ ਇਸ ਤਰ੍ਹਾਂ। ਆਪਾਂ ਗੁਜਰਾਤ ਤੋਂ ਸੀਗੇ, ਆਪਾਂ ਸਾਰੇ ਜਾਣਦੇ ਹਾਂ। ਉਹਨਾਂ ਨੇ ਉਹਨਾਂ ਨੂੰ ਹਰੀਜਨ ਦਾ ਖਿਤਾਬ ਦਿੱਤਾ ਕਿ ਰੱਬ ਦੇ ਜਨ, ਹਰੀ ਦਾ ਮਤਲਬ ਰੱਬ ਦੇ ਜਨ। ਕਿਉਂ ਤੁਸੀਂ ਇਹਨਾਂ ਨੂੰ ਬੁਰਾ ਕਹਿੰਦੇ ਆ? ਇਹ ਤਾਂ ਗੁਰੂ ਨਾਨਕ ਦੇਵ ਜੀ ਨੇ ਸੋ ਕਿਉ ਮੰਦਾ ਆਖੀਏ ਜਿਤ ਨਹੀਂ, ਸੌਰੀ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਹਰ ਵੱਡਿਓਂ ਸਿਓ ਕੈ ਰੀਸ। ਪਰ ਉਹਨਾਂ ਨੇ ਇਕੱਲਾ ਕਹਿਣ ਤੱਕ ਨਹੀਂ, ਉਹਨਾਂ ਨੇ ਕਰਕੇ ਵੀ ਦਿਖਾਇਆ। ਉਹਨਾਂ ਨੇ ਮਤਲਬ ਪ੍ਰੈਕਟੀਕਲੀ ਆਪਣੀ ਲਾਈਫ ਦੇ ਵਿੱਚ ਉਹਨੂੰ ਢਾਲਿਆ ਤੇ ਸਾਰੇ ਸਿੱਖਾਂ ਨੂੰ ਇਹ ਹੁਕਮ ਕੀਤਾ ਕਿ ਤੁਹਾਡੇ ਅੰਦਰ ਕੋਈ ਜਾਤ ਜਿਹੜੀ ਆ ਨਹੀਂ ਹੋਣੀ ਚਾਹੀਦੀ। ਹਾਲਾਂਕਿ ਅਜੇ ਵੀ ਸਿੱਖਾਂ ਦੇ ਵਿੱਚ ਬਹੁਤ ਜਾਤੀਵਾਦ ਅਜੇ ਵੀ ਹੈਗਾ, ਪਰ ਫਾਰਮਲ ਧਰਮ ਦੇ ਵਿੱਚ ਜਾਂ ਜਿੱਥੇ ਤੁਹਾਡਾ ਧਰਮ ਧਾਰਮਿਕ ਸਾਰੇ ਸਥਾਨ ਹੈ, ਅਨਲਾਈਕ ਸਨਾਤਨ, ਜਿੱਥੇ ਉੱਥੇ ਇਹਨਾਂ ਨੂੰ ਪ੍ਰੀਸਟ ਬਣਨ ਦਾ ਕੀ ਅੰਦਰ ਵੜਨ ਦੀ ਵੀ ਕਈ ਬਹੁਤ ਸਾਰੀ ਜਗ੍ਹਾ ਇਜਾਜ਼ਤ ਨਹੀਂ ਹੈ। ਉਹ ਇੱਕ ਰੈਵੋਲੂਸ਼ਨ ਸੀ, ਸਿੱਖ ਰੈਵੋਲੂਸ਼ਨ ਉਸ ਸੈਂਸ ਦੇ ਵਿੱਚ। ਇਸ ਲਈ ਮੈਂ ਇਹ ਗੱਲ ਕਹਿਣਾ ਆ ਕਿ ਕੱਲਾ ਇਹਨਾਂ ਗੱਲਾਂ ਨੂੰ ਉਹ ਹਰੀਜਨ ਅੱਜ ਦੇ ਦਿਨ ਦੇ ਵਿੱਚ ਉਹ ਬੈਨ ਹੋ ਗਿਆ, ਗੈਰ ਕਾਨੂੰਨੀ ਹੈਗਾ। ਕੱਲਾ ਸ਼ਬਦਾਂ ਦੇ ਨਾਲ ਤੁਸੀਂ ਇਹ ਜੰਜਾਲ ਜਾਂ ਬੰਧਨ ਤੋੜ ਨਹੀਂ ਸਕਦੇ ਹੈਗੇ। ਤੁਹਾਨੂੰ ਜਦ ਤੱਕ ਅਸਲ ਮਾਇਨਿਆਂ ਦੇ ਵਿੱਚ ਉਹਨਾਂ ਨੂੰ ਅਧਿਆਤਮਿਕ ਤੌਰ ਤੇ, ਧਰਮ ਦੇ ਤੌਰ ਤੇ, ਸਮਾਜਿਕ ਤੌਰ ਤੇ ਤੇ ਖਾਸ ਕਰਕੇ ਆਰਥਿਕ ਤੌਰ ਤੇ ਜੇ ਉਹਨਾਂ ਨੂੰ ਮਜ਼ਬੂਤ ਨਹੀਂ ਕਰਦੇ, ਉਹ ਬੰਧਨ ਜਿੱਥੇ ਉਹ ਬੈਠੇ ਹੋਏ ਉਹ ਛੁੱਟ ਨਹੀਂ।
ਮੈਨੂੰ ਲੱਗਦਾ ਚਰਚਾ ਨਾ ਹੁਣ ਥੋੜ੍ਹਾ ਜਿਹਾ ਦੂਜੇ ਪਾਸੇ ਜ਼ਿਆਦਾ ਚਲੀ ਗਈ। ਮੈਨੂੰ ਇਹ ਦੱਸੋ ਕਿ ਹੁਣ ਇਹ ਪਾਣੀਆਂ ਵਾਲਾ ਮਸਲਾ, ਇਹ ਪੀਐਮ ਦੀ ਫੇਰੀ, ਯੂਨੀਵਰਸਿਟੀ ਵਾਲਾ ਚਲੋ ਨਿਬੜ ਗਿਆ, ਹੁਣ ਅੱਗੇ ਲੱਗਦਾ ਕਿ ਸ਼ਾਇਦ ਚੰਡੀਗੜ੍ਹ ਦੇ ਮਸਲੇ ਕੈਡਰ ਨੂੰ ਲੈ ਕੇ, ਐਸਐਸਪੀ ਨੂੰ ਲੈ ਕੇ ਅੱਗੇ ਮੈਨੂੰ ਪਤਾ ਅਗਲੇ ਹਫਤੇ 10 ਦਿਨ 'ਚ ਬਹੁਤ ਕੁਝ ਹੋਣ ਵਾਲਾ। ਕੁੱਲ ਮਿਲਾ ਕੇ ਦੱਸੋ ਕਿ ਕਿਹੜੇ ਲੈਵਲ ਦੀ ਤੁਹਾਨੂੰ ਲੱਗਦਾ ਹੈ ਕਿ ਸੈਟਿੰਗ ਹੋਈ ਹੈ, ਡੀਲ ਹੋਈ ਹੈ, ਗੁਪਤ ਡੀਲ ਹੋਈ ਹੈ ਕਿ ਜੀ ਹੁਣ ਰਲ ਕੇ ਚੱਲਣਾ?
ਨਹੀਂ, ਬੜੀ ਸਾਫ਼ ਗੱਲ ਆ। ਤੁਸੀਂ ਗੱਲ ਪਹਿਲਾਂ ਉਹ ਮਾੜੀ ਜਿਹੀ ਇਸ਼ਾਰੇ ਮੂਜਬ ਕਹਿ ਤੀ, ਮੈਂ ਕਲੀਅਰ ਕਰ ਦਿੰਦਾ।
BJP ਦਾ ਤੇ ਇੱਥੇ ਟਾਰਗੇਟ ਹੈਗਾ ਕਿ ਅਸੀਂ ਕਾਂਗਰਸ ਵਾਲੀ ਜਗ੍ਹਾ ਜਿਹੜੀ ਲਈਏ।
ਆਪੋਜੀਸ਼ਨ ਚਾਹਣਾ, ਠੀਕ, ਹਾਂ, ਆਪੋਜੀਸ਼ਨ ਚਾਹਣਾ ਮਤਲਬ।
ਹਾਂ, ਵੀ ਕਾਂਗਰਸ ਵਾਲੀ ਜਗ੍ਹਾ ਲਈਏ ਅਸੀਂ, ਵੀ ਉਹਨਾਂ ਦਾ ਜਿਹੜਾ ਸੋਸ਼ਲ ਬੇਸ ਜਾਂ ਪੋਲੀਟੀਕਲ ਬੇਸ ਹੈ, ਉਹਦੇ ਚ ਪੈਨੀਟ੍ਰੇਟ ਕਰੀਏ। BJP ਦਾ ਇਹ ਆ, ਖਾਸ ਕਰਕੇ OBC ਜਾਂ ਦਲਿਤ ਜਾਂ ਇਸ ਕਿਸਮ ਦਾ, ਉਹ ਸਾਧਾਂ ਰਾਹੀਂ ਹੋਰ ਸਾਰਾ ਡੇਰਾ। ਇਹਨਾਂ ਨੂੰ ਕੰਮ ਇਹ ਦਿੱਤਾ ਕਿ ਤੁਸੀਂ ਸਿਰਫ ਅਕਾਲੀਆਂ ਦੇ ਉੱਤੇ ਕਰੀ ਜਾਣਾ, ਠੋਕੀ ਤੁਰਿਆ ਜਾਣਾ। ਉਹ ਜੀ ਨਵੀਂ ਨਹਿਰ ਬਣ ਰਹੀ ਆ, ਅਕਾਲੀਆਂ ਨੇ ਪਹਿਲਾ ਪਾਣੀ ਆਪਣੇ ਕੋਲ ਲੈ ਗਏ, ਫਲਾਨਾ ਕਰ ਗਏ, 328 ਸਵਰੂਪਾਂ ਦਾ ਕਰਤਾ, SGPC ਦਾ ਕਰਤਾ, ਉਹ ਹੋ ਗਿਆ, ਆਹ ਹੋ ਗਿਆ, ਕਿ ਤੁਸੀਂ ਅਕਾਲੀਆਂ ਨੂੰ ਕਾਰਨਰ ਕਰੀ ਚੱਲੋ, ਅਸੀਂ ਕਾਂਗਰਸ ਨੂੰ ਕਾਰਨਰ ਕਰੀ ਜਾਂਦੇ ਹਾਂ, ਤੇ ਰਲ ਮਿਲ ਕੇ ਫਿਰ ਆਪਾਂ ਉਹਨਾਂ ਨੂੰ ਦੋਵਾਂ ਦੇ ਹਾਸ਼ੀਏ ਤੇ ਕਰਕੇ ਅਸੀਂ ਆਪਣੀ ਪੋਲਿਟਿਕਸ, ਕਦੀ ਤੁਸੀਂ ਕਦੀ ਅਸੀਂ, ਕਦੀ ਤੁਸੀਂ ਕਦੀ ਅਸੀਂ।
ਨਹੀਂ, ਪਰ BJP ਤੇ ਸਵਾਲ ਬਹੁਤ ਖੜੇ ਕਰਦੀ ਹੈ, ਕਹਿੰਦੀ ਪੰਜਾਬ 'ਚ ਕਰਪਸ਼ਨ ਬਹੁਤ ਹੈ। BJP ਕਹਿੰਦੀ ਹੈ ਮਨਰੇਗਾ 'ਚ ਦੇਖੋ 10,000 ਕਰੋੜ ਦਾ ਘੋਟਾਲਾ ਹੋ ਗਿਆ, ਹੁਣ ਇਹ ਕਹਿ ਰਹੇ ਜੀ ਸਕੀਮ ਕਿਉਂ ਨਾ ਬਦਲੀ, ਅਸੀਂ ਤੇ ਲੋਕਾਂ ਨੂੰ ਦੇ ਰਹੇ ਹਾਂ। ਉਹ ਕਹਿੰਦੇ RDF ਦੇ, ਅੱਜ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਜੀ RDF ਦਾ ਤੇ ਇਹਨਾਂ ਨੇ ਯੂਟਿਲਾਈਜੇਸ਼ਨ ਸਰਟੀਫਿਕੇਟ ਹੀ ਨਹੀਂ ਦਿੱਤੇ, ਸਾਨੂੰ ਕਹਿੰਦੇ ਫੰਡ ਨਹੀਂ ਦਿੱਤਾ। ਫਿਰ ਇਹ ਕਹਿੰਦੇ ਜੀ ਅਸੀਂ ਤੇ ਸਕੀਮ ਅਸੀਂ ਚਲਾਈਏ ਬੀਮੇ ਵਾਲੀ, ਇਹ ਕਿਹੜਾ ਮਤਲਬ? ਉਹ ਹਰ ਗੱਲ ਤੇ ਕਹਿੰਦੇ ਕਿ ਆਮ ਆਦਮੀ ਪਾਰਟੀ ਪੰਜਾਬ 'ਚ ਕਰਪਸ਼ਨ ਕਰ ਰਹੀ ਹੈ, ਵੱਡਾ ਹੋ ਰਿਹਾ।
ਜੀ ਜੇ ਆਪਸ ਵਿੱਚ ਲੜਾਈ ਨਹੀਂ ਦਿਖਾ ਲੈਣਗੇ ਤੇ ਫਿਰ ਦੋ ਪਾਰਟੀਆਂ ਦਾ ਅਲੱਗ-ਅਲੱਗ ਕਿਵੇਂ ਵੋਟਾਂ ਲੈਣਗੇ? ਇੱਕੋ ਨੂੰ ਬਣ ਜਾਣਗੇ ਤੇ ਫਿਰ ਤੇ ਲੋਕ ਜਿੱਥੇ ਇਹ ਮਰਨਗੇ ਉੱਥੇ ਜਜਮਾਨ ਇਹਨਾਂ ਦਾ ਔਖਾ ਹੋ ਜਾਊਗਾ, ਫੇਰ ਨਹੀਂ ਹੁੰਦਾ ਹੈ। ਉਹ ਓਪਨਲੀ ਇਹੀ ਕੇਜਰੀਵਾਲ ਜਾ ਕੇ ਉਹਨਾਂ ਦੀ ਕਿੰਨੀ ਖਿੱਲੀ ਉਡਾਈ ਸੀ ਅਸੈਂਬਲੀ ਦੇ ਵਿੱਚ, ਇੱਕ ਸੀ ਰਾਜਾ ਵਾਲੀ ਕਹਾਣੀ ਸੁਣਾ ਕੇ, ਈਵਨ ਰਾਮਲੀਲਾ ਗਰਾਊਂਡ ਦੇ ਵਿੱਚ ਵੀ ਓਪਨ ਰੈਲੀ ਦੇ ਵਿੱਚ ਵੀ ਉਹਨਾਂ ਨੇ ਇਹੋ ਕਹਾਣੀ ਸੁਣਾਈ। ਇਹਦਾ ਮਤਲਬ ਉਹ ਅੰਦਰੋਂ ਇਕੱਠੇ ਨਹੀਂ ਹੈਗੇ। ਮੈਨੂੰ ਤੇ ਲੱਗਦਾ ਕਿ ਦੇਖੋ ਜਿਹੜੀ ਇਹਨਾਂ ਦੀ ਸੋਚ ਆ ਉਹ ਬੇਸਿਕਲੀ ਤੇ ਜਿਹੜੇ ਵਿਵੇਕਾਨੰਦ ਸੈਂਟਰ ਦੇ ਵਿੱਚ ਬੈਠ ਕੇ ਤੇ ਇਹਨਾਂ ਨੇ ਸਾਰੀ ਤਿਆਰੀ ਕੀਤੀ ਆ, ਉਹ ਜਿਹੜਾ ਉਹ ਤੇ ਜਾਣਦੇ ਹੀ ਆ ਕਿਹਦਾ ਉੱਥੇ ਦਿੱਲੀ ਦੇ ਵਿੱਚ। ਤੇ ਜਦੋਂ ਇਹ ਬੰਦਿਆਂ ਦਾ ਬਿਲਕੁਲ ਅੰਕੁਰ ਜਿੱਥੋਂ ਜਨਮ ਲਿਆ ਉਹ ਜਗ੍ਹਾ ਹੈਗੀ ਆ, ਤੇ ਇਹਦੇ 'ਚ ਇਹਨਾਂ ਦੀ ਰੂਟ ਇੱਕੋ ਹੀ ਆ, ਬਾਹਰੋਂ ਜਿਹੜਾ ਇੱਕ ਦੂਜੇ ਨੂੰ ਜਦ ਤੱਕ ਤੁਸੀਂ
ਮੈਨੂੰ 2009 ਦਾ 2008 ਦਾ ਸਮਾਂ ਯਾਦ ਕਰਾਤਾ, ਜਦੋਂ ਦਿੱਲੀ 'ਚ ਸਵਾਭਿਮਾਨ ਅੰਦੋਲਨ ਚਲਾਇਆ, ਉਹਦੇ 'ਚ ਕੌਣ ਕੌਣ ਸੀ, ਬਾਅਦ 'ਚ ਕਿਹੜੀ ਅੰਨਿਆ ਮੂਵਮੈਂਟ, ਕਿਉਂਕਿ ਮੈਂ ਵੀ ਬਹੁਤ ਨੇੜੇ ਉਸ ਚੀਜ਼ ਨੂੰ ਦੇਖਿਆ। ਖੈਰ ਐਨੀਵੇ, ਮੈਨੂੰ ਇਹ ਦੱਸੋ ਹੁਣ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਰੂਟਸ ਇੱਕੋ ਨੇ, ਫਿਰ ਉਹਦਾ ਪੰਜਾਬ 'ਚ ਕੀ ਲੱਗਦਾ ਕਿ ਦੋਨਾਂ ਦਾ ਟਾਰਗੇਟ ਗਰੁੱਪ ਅਲੱਗ ਹੈ? ਜਿਵੇਂ ਆਪਾਂ ਮਾਰਕੀਟਿੰਗ ਔਰ ਸੇਲਸ 'ਚ ਕਹਿੰਦੇ ਨਾ ਟਾਰਗੇਟ ਆਡੀਅੰਸ ਸਾਡੀ ਵੀ, ਜਿਵੇਂ ਟੀਵੀ ਵਾਲੀ ਜੀ ਜੀ ਨਵਾਂ ਪੰਜਾਬ ਤੇ ਖਬਰ ਉਹ ਚੱਲਦੀ ਹੈ ਜਿਹੜੀ ਆਪ ਦੇ ਖਿਲਾਫ ਹੁੰਦੀ, ਕਈ ਵਾਰੀ ਲੋਕ ਇਹ ਕਹਿ ਦਿੰਦੇ ਕਿ ਜੋ ਟਾਰਗੇਟ ਆਡੀਅੰਸ ਹੈ, ਮਤਲਬ ਇਹਨਾਂ ਨੇ ਆਪਣਾ ਆਪਣਾ ਟਾਰਗੇਟ ਕਰ ਲਿਆ ਵੀ ਮੈਂ ਇਹਨੂੰ ਟਾਰਗੇਟ ਕਰਨਾ, ਤੁਸੀਂ ਸਾਨੂੰ ਗਾਲਾਂ ਕੱਢੀ ਜਾਓ, ਅਸੀਂ ਇਹਨਾਂ ਨੂੰ ਟਾਰਗੇਟ ਕਰਨਾ, ਤੁਸੀਂ ਸਾਨੂੰ ਗਾਲਾਂ ਕੱਢੀ ਜਾਓ, ਕੁੱਲ ਮਿਲਾ ਕੇ 27 ਦੇ ਵਿੱਚ ਜੀ ਬਸ ਅਸੀਂ ਦੋਵੇਂ ਰਹੀਏ, ਇਹੀ ਲੱਗ ਰਿਹਾ।
ਤੇ ਬਿਲਕੁਲ ਫਿਰ ਨਹੀਂ ਤੇ ਜਾਣਗੇ ਕਿਵੇਂ? ਜੇ ਤੁਸੀਂ ਹੋਣ ਵਾਲੀ ਸਰਕਾਰ ਨੂੰ BJP ਭੰਡੂਗੀ ਨਹੀਂ ਤੇ ਲੋਕਾਂ 'ਚ ਕਿਵੇਂ ਵੜੂਗੀ? ਇਹਨਾਂ ਦੀ ਤਾਰੀਫ ਕਰਕੇ ਥੋੜ੍ਹੀ ਵੜੂਗੀ, ਉਹ ਤੇ ਸਾਫ਼ ਹੀ ਹੈਗਾ। ਉੱਥੇ ਬੈਠ ਕੇ ਗੱਲ ਕਰ ਲਈ ਆਰਾਮ ਨਾਲ, ਅੰਦਰ ਬੈਠ ਕੇ ਕਰ ਲੈਂਦੇ ਆ ਵੀ ਹਾਂ ਤੁਹਾਡੀ ਭਾਸ਼ਾ ਤੁਹਾਡੀ ਕਰੀ ਚਲੋ ਜਿੰਨਾ ਵੱਧ ਤੋਂ ਵੱਧ।
ਪਰ ਉਧਰ ਤੇ ਦਿੱਲੀ ਦੇ ਇਹਨਾਂ ਦੇ ਕੇਸ ਚੱਲੀ ਜਾਂਦੇ ਆ, ਤੁਹਾਨੂੰ ਲੱਗਦਾ ਕਿ
ਕੇਸਾਂ ਦੇ ਵਿੱਚ ਰਿਲੈਕਸੇਸ਼ਨ ਵੀ ਹੋਈ ਆ, ਅੱਗੇ ਨਾਲੋਂ ਤਾਂ ਹੋਈ ਹੈ ਈਡੀ ਤੇ।
ਸਹਿਮਤ ਹਾਂ ਤੁਹਾਡੀ ਗੱਲ ਤੋਂ ਬਿਲਕੁਲ। ਅੱਛਾ, ਇਹ ਪੁਆਇੰਟ ਵੈਲਿਡ ਹੈ ਤੁਹਾਡਾ, ਹੋਈ ਹੈ,
ਬਿਲਕੁਲ ਹਾਂ, ਕਿਉਂਕਿ ਹੌਲੀ ਹੌਲੀ ਦੇਖੋ
ਕਿਉਂਕਿ ਜਿਹੜੇ ਜਿਹੜੇ ਤਿਹਾੜ ਦਰਸ਼ਨ ਕਰਕੇ ਆਏ ਸੀ, ਉਹ ਅੱਜਕੱਲ ਪੰਜਾਬ ਦਰਸ਼ਨ ਤੇ ਨੇ ਨਾ, ਮਤਲਬ ਪੰਜਾਬ ਨੂੰ ਚਮਕਾ ਰਹੇ ਆ।
ਪੱਕੇ ਇੱਥੇ ਭੇਜੇ ਹੋਏ ਵੀ ਇਹ ਕੰਮ ਕਰੋ ਜਾ ਕੇ ਤੇ ਰਲ ਮਿਲ ਕੇ।
ਅੱਛਾ, ਟਾਰਗੇਟ ਦਿੱਤਾ ਹੋਇਆ,
ਬਿਲਕੁਲ, ਹੋਰ ਕੀ, ਇੱਥੇ ਬੈਠੇ ਕਾਹਦੀਆਂ ਕੁਰਸੀਆਂ, ਇੰਨੀਆਂ ਕੋਠੀਆਂ, ਉਹਨਾਂ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਹੋਈਆਂ, ਮਿਨਿਸਟਰੀਆਂ ਵੰਡੀਆਂ ਹੋਈਆਂ ਉਹਨਾਂ ਬੰਦਿਆਂ ਨੂੰ। ਤੁਸੀਂ ਜਾ ਕੇ ਕਿਸੇ IAS ਕੋਲ ਕਹੋ ਵੀ ਮੇਰਾ ਕੰਮ ਹੈ, ਹਾਂ ਵੀ ਉਹ ਕੰਮ ਇਹ ਮਹਿਕਮਾ ਉਹਦੇ ਕੋਲੇ, ਕੇਜਰੀਵਾਲ ਕੋਲੇ, ਸਿਸੋਦੀਆ ਕੋਲੇ,
ਇਹ ਕੰਮ ਤੇ ਉੱਥੋਂ ਹੋਣਾ, ਉਹ ਕਹਿੰਦੇ ਇਹ ਵਾਲਾ ਉੱਥੋਂ ਹੋਣਾ। 6 ਉਹਦੇ ਕੋਲ ਨੇ, 4 ਉਹਦੇ ਕੋਲ ਨੇ, ਦਿੱਲੀ ਆਪਣੇ ਕੋਲ ਇੱਕ ਨਹੀਂ ਰੱਖਿਆ,
ਬਿਲਕੁਲ। ਇਸ ਕਰਕੇ ਔਰ ਫਿਰ ਦਸਤਖਤ ਕਿਹਦੇ ਹੋਣੇ? ਉਹ ਜੀ ਉਹ ਤੇ ਭਗਵੰਤ ਮਾਨ ਕੋਲ ਕਰਾ ਦਾਂਗੇ, ਕੋਈ ਗੱਲ ਨਹੀਂ ਹੈ, ਉਹ ਆਪਣੇ ਬੰਦੇ, ਕੋਈ ਗੱਲ ਨਹੀਂ ਹੈ।
ਮੰਤਰੀਆਂ ਦੇ ਹੋਣੇ।
ਇਹ ਕੰਮ ਚੱਲ ਰਿਹਾ।
ਨਹੀਂ, ਪਰ ਹੁਣ ਪਾਣੀ ਮਿਲੇਗਾ ਅਖੀਰ 'ਚ ਮੈਨੂੰ ਦੱਸੋ, ਮਤਲਬ ਹਰਿਆਣੇ ਨੂੰ ਪਾਣੀ ਜਾਣ ਦੇ ਆਸਾਰ ਤੁਹਾਨੂੰ ਲੱਗ ਰਹੇ?
ਦੇਖੋ, ਮੈਂ ਦੁੱਖ ਦੀ ਤਾਂ ਬੜੀ ਗੱਲ ਹੋਊਗੀ ਜੇ ਹੈ, ਪਰ ਜੋ ਟੋਨ ਤੇ ਟੈਨਰ, ਜਿਹੜੀ ਗੱਲ ਕਰਨ ਦਾ ਤਰੀਕਾ ਸੀਗਾ, ਮੈਂ ਨਹੀਂ ਕਹਿੰਦਾ ਆਪਾਂ ਕਿਸੇ ਨਾਲ ਨਫ਼ਰਤ ਨਾਲ, ਲੜਾਈ ਨਾਲ, ਗੁੱਸੇ ਨਾਲ ਬੋਲੀਏ। ਪੰਜਾਬੀਅਤ ਦਾ ਤੇ ਅਸਲੀ ਮਤਲਬ ਹੀ ਆ ਕਿ ਸਾਰਿਆਂ ਨੂੰ ਕਲਾਵੇ, ਸਾਰਿਆਂ ਨੂੰ ਭਰਾ ਭੈਣ ਸਮਝ ਕੇ ਚੱਲੀਏ, ਉਹਨਾਂ ਦੀਆਂ ਲੋੜਾਂ ਮਹਿਸੂਸ ਕਰੀਏ। ਪਰ ਇੱਕ ਗੱਲ ਤੇ ਠੋਕ ਕੇ ਕਹੀ ਜਾ ਸਕਦੀ ਹੈ, ਉਹ 'ਚ ਤੇ ਕੋਈ ਮਨਾਹੀ ਨਹੀਂ ਹੈ ਵੀ ਸਾਡੇ ਪੱਲੇ ਤੇ ਕੁਛ ਨਹੀਂ। ਤੁਹਾਡੇ ਕੋਲ ਗੁੜਗਾਉਂ ਆ, ਤੁਹਾਡੇ ਕੋਲ ਫਰੀਦਾਬਾਦ ਆ, ਤੁਹਾਡੇ ਕੋਲ ਪਾਣੀਪਤ ਆ, ਸਾਡੀ ਇੰਡਸਟਰੀ ਵੀ ਬਹੁਤ ਸਾਰੀ ਪਾਣੀਪਤ ਚਲੇ ਗਈ ਉੱਥੇ ਵੱਡੇ ਤੁਹਾਡੇ ਕੋਲ, ਮਤਲਬ ਤੁਸੀਂ ਦਿੱਲੀ ਦੇ ਐਨ ਮੁੱਢ 'ਚ ਬੈਠੇ ਆ ਤੇ ਇਸ ਕਰਕੇ ਤੁਸੀਂ ਤੇ ਐਕਸਟੈਂਸ਼ਨ ਆਫ ਦਿੱਲੀ ਹੈਗੇ ਆ। ਉੱਥੇ ਹਰਿਆਣਾ ਜਿਹੜਾ ਆ, ਦੋਵੇਂ ਦੋਵੇਂ ਜੇ ਇੰਡਸਟਰੀ ਆ, ਬਹੁਤ ਵੱਡੀ ਇੰਡਸਟਰੀ ਆ, IT industry ਆ, ਹੋਰ ਸਾਰਾ ਕੁਝ।
NCR ਚ
ਅਸੀਂ ਤਾਂ ਬਹੁਤ ਪਛੜ ਗਏ। ਅਸੀਂ ਤੇ ਇੱਧਰੋਂ ਇੱਕ ਪਾਸੇ ਸਾਡੇ ਬਾਰਡਰ ਆ, ਇੱਕ ਪਾਸੇ ਅਸੀਂ ਵੈਸੇ ਹੀ, ਦੂਸਰੇ ਪਾਸੇ ਹਰਿਆਣਾ ਆ ਗਿਆ, ਇੱਕ ਪਾਸੇ ਰਾਜਸਥਾਨ ਆ ਗਿਆ, ਇੱਥੇ ਲੈਂਡ ਲੌਕਡ
ਇੱਕ ਪਾਸੇ ਪਹਾੜਾਂ ਤੋਂ ਪਾਣੀ ਆਉਂਦਾ, ਫਿਰ ਉਹ ਹੜ੍ਹ ਰੁੜ ਜਾਂਦਾ।
ਸਾਡਾ ਰੋਡ ਦਾ। ਸਾਡੇ ਕੋਲ ਪਾ ਲਾ ਕੇ ਤੇ ਪਾਣੀ ਹੀ ਇੱਕ ਰੱਬ ਦੀ ਨਿਆਮਤ ਬਚੀ ਹੈ ਜਿਹਨੂੰ ਅਸੀਂ ਵੇਚ ਸਕਦੇ ਹਾਂ। ਅਸੀਂ ਹੋਰ ਕੀ ਵੇਚ ਸਕਦੇ? ਕਣਕ ਦਾ ਭਾਅ ਕਿੱਥੋਂ ਮਿਲਣਾ, ਝੋਨੇ ਦਾ ਭਾਅ ਕਿੰਨਾ ਕੁ ਮਿਲਣਾ, ਉਹ ਸਾਨੂੰ ਸਾਰਾ ਹੀ ਪਤਾ। ਇਸ ਲਈ ਉਸ ਲਈ ਇਹ ਤੇ ਕਹਿ ਸਕਦੇ ਵੀ ਪਾਣੀ ਅਸੀਂ ਤੁਹਾਨੂੰ ਦਿੰਨੇ। ਮੈਂ ਜਿਸ ਤਰ੍ਹਾਂ ਪਹਿਲਾਂ ਕਹਿਣ ਲੱਗਾ ਸੀ, ਉਹ ਆਪਣੀ ਗੱਲ ਵਿੱਚ ਰਹਿ ਗਈ ਵੀ ਪਾਣੀ ਦੇਣ ਦਾ ਸਾਨੂੰ ਹਰਜ ਕੋਈ ਨਹੀਂ, ਪੈਸਾ ਦਿਓ, ਪੈਸਾ ਫੈਂਕੋ, ਤਮਾਸ਼ਾ ਦੇਖੋ। ਇਸ ਲਈ ਚਾਹੀਦਾ ਹੈ ਰਾਜਸਥਾਨ ਵਾਲਾ ਪਾਣੀ। ਜੇ ਬੀਕਾਨੇਰ ਦੀ ਨਹਿਰ ਜਿਹੜੀ ਉਦੋਂ ਬ੍ਰਿਟਿਸ਼ ਵੇਲੇ ਟਾਈਮ ਤੇ ਸਾਨੂੰ ਪੰਜਾਬ ਨੂੰ ਪੈਸਾ ਮਿਲਦਾ ਰਿਹਾ, ਜਿਹੜਾ ਸਾਂਝਾ ਪੰਜਾਬ ਸੀਗਾ, ਉਹ ਤੁਹਾਨੂੰ ਰਾਜਾ ਪੈਸਾ ਦਿੰਦਾ ਰਿਹਾ ਬੀਕਾਨੇਰ ਵਾਲਾ। ਹੁਣ ਸਾਡੀਆਂ ਆਪਣੀਆਂ ਸਰਕਾਰਾਂ ਹੋਈਆਂ ਤੇ ਸਾਡਾ ਪੈਸਾ ਪੰਜਾਬ ਦਾ ਸਾਨੂੰ ਨਹੀਂ ਮਿਲੂਗਾ। ਕੀ ਗੱਲ, ਅਸੀਂ ਕਾਹਦੇ ਸਿਰ ਤੇ ਜੀਣਾ? ਉਹ ਕਈ ਲੱਖਾਂ ਕਰੋੜ ਰੁਪਈਆ ਜਿਹੜਾ ਕੈਲਕੂਲੇਟ ਕੀਤਾ ਕਈਆਂ ਲੋਕਾਂ ਨੇ ਬੈਠ ਕੇ, ਕੋਈ 15 ਲੱਖ ਕਰੋੜ, ਕੋਈ 20 ਲੱਖ ਕਰੋੜ ਰੁਪਈਆ ਕਹਿੰਦਾ, ਜਿਹੜਾ ਇੰਨਾ ਪੈਸਾ ਡਿਊ ਬਣਦਾ ਇੰਨੇ ਪੈਸੇ ਪਾਣੀ ਦਾ ਜਿੰਨਾ ਪਾਣੀ ਸਾਡੇ ਪੰਜਾਬ ਤੋਂ ਰਾਜਸਥਾਨ ਨੂੰ ਜਾ ਚੁੱਕਾ। ਉਹ 1955 ਦੇ ਵਾਅਦੇ ਕੀਤੇ ਹੋਏ ਆ ਗੁਲਜ਼ਾਰੀ ਲਾਲ ਨੰਦਾ ਵੇਲੇ ਦੇ, ਅੱਜ ਤੱਕ ਉਹ ਵਫਾ ਨਹੀਂ ਹੋਏ।
ਮਤਲਬ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਕਿ ਜਿੰਨੀਆਂ ਕ੍ਰਾਂਤੀਆਂ ਚਲਾਣੀਆਂ ਪੰਜਾਬ 'ਚ, ਜਿੰਨੇ ਜ਼ਮੀਨਾਂ ਵੇਚ ਰਹੇ ਹੋ, ਜਿੰਨਾ ਸਾਰਾ ਕੁਝ ਕਰ ਰਹੇ ਹੋ, ਸਰਮਾਏ ਲੁਟਾ ਰਹੇ ਹੋ, ਜਿੰਨਾ ਕਰਜ਼ਾ ਲੈ ਰਹੇ ਹੋ, ਉਹਨਾਂ ਸਾਰਿਆਂ ਨੂੰ ਛੱਡੋ, ਕੱਲਾ ਪਾਣੀ ਦਾ ਹੀ ਪੈਸਾ ਲੈ ਲਓ, ਸਾਰਾ ਠੀਕ ਹੋ ਜਾਣਾ।
ਬਿਲਕੁਲ ਠੀਕ ਹੋਊਗਾ। ਤੇ ਇਸ ਲਈ ਜਿਹੜਾ ਵੀ ਮੰਗਦਾ ਕਹਿੰਦਾ ਵੀ ਲੈ ਲਓ ਜੀ, ਪਰ ਥੋੜੇ ਜਿਹੇ ਪੈਸੇ ਲੈ ਕੇ ਆਓ ਜੀ।
ਦਿਓ ਧਿਆਨ, ਇਹ ਤੋਂ ਜ਼ਿਆਦਾ ਤੁਹਾਨੂੰ ਹੋਰ ਕੀ ਚਾਹੀਦਾ? ਫਿਰ ਚਲਾਈ ਜਾਇਓ ਕ੍ਰਾਂਤੀਆਂ ਜਿੰਨੀਆਂ ਚਲਾਣੀਆਂ। ਹੁਣ ਅਖੀਰਲਾ ਸਵਾਲ ਹੈ, ਫਿਰ 27 ਦੀ ਗੇਮ ਜਾ ਕਿੱਥੇ ਰਹੀ ਹੈ? ਦੇਖੋ, ਮੈਂ ਤੇ ਪੋਲੀਟੀਕਲ ਗੱਲ ਕਰੂੰਗਾ, ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਹੁਣ 27 ਦੀ ਗੇਮ ਕਿੱਥੇ ਜਾ ਰਹੀ ਹੈ?
ਮੈਨੂੰ ਇੰਝ ਲੱਗਦਾ ਕਿ ਹਾਲ ਦੀ ਘੜੀ ਟਾਰਗੇਟ ਤੇ ਇਹੀ ਹੈ ਕਿ ਜਿਹੜੀ ਵੀ ਰੂਲਿੰਗ ਹੈ ਇਹਨਾਂ ਨੂੰ ਉਹ ਤੇ ਹੁਣ ਮਿਲਣਾ ਨਹੀਂ ਹੈ। ਮੰਨ ਲਓ ਇਹ ਸਾਰੇ ਹੀ ਅਲੱਗ-ਅਲੱਗ ਲੜਦੇ, ਜੋ ਅੱਜ ਦਾ ਸਿਨੇਰੀਓ ਆ। ਕੱਲ੍ਹ ਨੂੰ ਕੀ ਬਣਦਾ ਪਤਾ ਨਹੀਂ। ਅਲੱਗ-ਅਲੱਗ ਦਾ ਮਤਲਬ BJP, ਆਪ, ਕਾਂਗਰਸ ਤੇ ਅਕਾਲੀ ਦਲ ਅਲੱਗ-ਅਲੱਗ ਲੜਦੇ ਚਾਰੇ, ਤੇ ਜ਼ੋਰ ਜਮਾਈ ਹੋਊਗੀ, ਕਿਸੇ ਦੀ ਸਰਕਾਰ ਨਹੀਂ ਬਣੂਗੀ। ਤੇ ਅਲਟੀਮੇਟਲੀ ਮੈਨੂੰ ਇਹ ਲੱਗਦਾ ਕਿ ਜਿਹੜੇ ਅੱਜ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਆ, ਰਾਤੋਂ ਰਾਤੀ ਪਿਆਰ ਜਾਗ ਜਾਊਗਾ।
ਤੂੰ ਮੇਰਾ ਭਾਈ, ਮੈਂ ਤੇਰਾ ਭਾਈ।
ਹਾਂ, BJP ਤੇ ਆਮ ਆਦਮੀ ਪਾਰਟੀ ਬਸ ਘਰ ਵਿਛੜੇ ਹੋਏ ਭਰਾ, ਜਿਵੇਂ ਹੁਣ ਸੈਣੀ ਸਾਹਿਬ ਲੱਗੇ ਭਰਾ ਹੀ ਲੱਗ ਰਿਹਾ ਸੀ, ਲਾਗੇ ਖੜੇ ਸੀ ਵੀ ਸਾਡਾ ਤੇ ਪਿਆਰ ਹੀ ਬਹੁਤ ਹੈ।
ਇਹ ਸਾਡੇ ਦੁਸ਼ਮਣ ਥੋੜੀ ਨੇ ਕਹਿੰਦੇ, ਸਾਡਾ ਛੋਟਾ ਭਰਾ ਹੀ ਹੈ।
ਹਾਂ, ਦੁਸ਼ਮਣ ਥੋੜੀ ਹੈ ਸਾਡੇ ਤੇ, ਅਸੀਂ ਇਕੱਠੇ ਗੁੱਲੀ ਡੰਡਾ ਖੇਡਦੇ ਰਹੇ ਹਾਂ। ਹੁਣ ਉਹੀ ਟੋਨ ਰਾਤੋਂ ਰਾਤ ਬਦਲ ਕੇ ਆ ਜਾਊਗੀ।
ਮਤਲਬ ਮੈਂ ਉਹੀ ਟੋਨ ਦਾ ਨਾ ਥੋੜਾ ਜਿਹਾ ਪਿੱਛੇ ਜਾ ਰਿਹਾ। ਕੁਝ ਦਿਨ ਪਹਿਲਾਂ ਨਾਰਥ ਜ਼ੋਨਲ ਕੌਂਸਲ ਦੀ ਮੀਟਿੰਗ ਹੋਈ ਹਰਿਆਣੇ, ਸੀਐਮ ਸਾਹਿਬ ਗਏ ਸੀ। ਅਗਲੇ ਦਿਨ ਪੰਜਾਬ ਭਵਨ 'ਚ ਉਹਨਾਂ ਨੇ ਪ੍ਰੈਸ ਕਾਨਫਰੰਸ ਦਿੱਲੀ ਕਰਕੇ ਕਿਹਾ, ਮੈਂ ਤਾਂ ਠੋਕ ਕੇ ਜਵਾਬ ਦੇ ਦਿੱਤਾ, ਮੈਂ ਨਹੀਂ ਪਾਣੀਆਂ ਦੇ ਮਸਲੇ ਤੇ, ਚੰਡੀਗੜ੍ਹ ਦੇ ਮਸਲੇ ਤੇ। ਮਤਲਬ ਉਹ ਟੋਨ ਔਰ ਕੱਲ੍ਹ ਵਾਲੀ ਟੋਨ ਤੇ ਮਤਲਬ ਤੁਹਾਡੀ ਉਹ ਸ਼ਹਿਦ ਵਾਲੀ ਗੱਲ ਫਿਰ ਠੀਕ ਹੈ ਦਾ ਮਤਲਬ,
ਮੈਂ ਤੇ ਤੁਹਾਨੂੰ ਅੱਗੇ ਦੱਸ ਚੁੱਕਾ, ਮੈਂ ਤੇ ਅੱਗੇ ਦੱਸ ਚੁੱਕਾ। ਨਹੀਂ ਨਹੀਂ ਨਹੀਂ, ਇਹ ਜਿਹੜੀ ਇਹਨਾਂ ਦੀ ਆਵਾਜ਼ ਜਿਹੜੀ ਆ ਨਾ, ਕਿਹੋ ਜਿਹੀ ਕੱਢਣੀ ਆ, ਸੁਰ ਕਿਹੋ ਜਿਹੀ ਕੱਢਣੀ ਆ, ਉਹਦੀ ਜਿਹੜਾ ਦਬਾਅ ਕਿਤੇ ਰੱਸੀ ਕਿਤੇ ਹੋਰ ਹੁੰਦੀ ਆ।
ਜਾਂ ਉਹ ਅਮਿਤ ਸ਼ਾਹ ਵਾਲੀ।
ਉਹਨੂੰ ਕਿਹਾ ਵੀ ਇਹੋ ਜਿਹੀ ਸੁਰ ਕੱਢ, ਉਹੋ ਜਿਹੀ ਕੱਢ ਦਿੰਦੇ ਆ ਜੀ, ਆਪਾਂ ਤੇ ਸਟੇਜੀ ਹੈਗੇ ਆ।
ਹਾਂ, ਮਤਲਬ ਅਸੀਂ ਤੇ ਵੈਸੇ ਹੀ ਪੁਰਾਣੇ ਮਾਹਰ ਹੈ ਇਸ ਕੰਮ ਦੇ।
ਇਸ ਕਰਕੇ ਨਹੀਂ ਹੈ ਕਿ ਉਹ ਆਪਣੇ ਅੰਦਰੋਂ ਭਗਵੰਤ ਮਾਨ ਬੋਲ ਰਿਹਾ। ਇਸ ਕਰਕੇ ਤੁਸੀਂ ਜਿਹੜੇ ਪੋਲੀਟੀਸ਼ੀਅਨ ਕੋਈ ਵੀ ਹੈ, ਉਹਨਾਂ ਦੀਆਂ ਗੱਲਾਂ ਤੇ ਥੋੜੀ ਤੁਸੀਂ ਭਰੋਸਾ ਕਰ ਸਕਦੇ। ਤੁਹਾਨੂੰ always you have to decode. ਅਸੀਂ ਇੰਨਾ ਟਾਈਮ ਕਿਉਂ ਲਾਇਆ? ਕਿਉਂਕਿ ਸਾਨੂੰ ਇਹਨਾਂ ਦੀਆਂ ਗੱਲਾਂ ਤੇ ਭਰੋਸਾ ਨਹੀਂ ਹੈ, ਨਹੀਂ ਤੇ ਸਾਡੀ ਬਹਿਸ ਦਾ ਕੋਈ ਅੱਜ ਦਾ ਮੁੱਦਾ ਹੀ ਨਹੀਂ ਸੀ ਬਣਦਾ।
ਹੁਣ ਸਵਾਲ ਵੱਡਾ ਹੈ, ਪੰਜਾਬ ਦੇ ਲੋਕ ਕਿੰਨਾ ਭਰੋਸਾ ਕਰਨ। ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ ਜੁੜਨ ਦੇ ਲਈ। ਮਸਲਾ ਇਹੀ ਹੈ, ਧਿਆਨ ਦਿਓ, ਕਹਿੰਦੇ ਬਦਲੇ ਬਦਲੇ ਸਰਕਾਰ ਨਜ਼ਰ ਆਤੇ ਹੈ, ਇਹ ਨਾ ਦੇਖੋ ਕਿ ਸਰਕਾਰ ਹੀ ਬਦਲੀ ਨਜ਼ਰ ਆ ਜਾਏ। ਸਰਕਾਰ ਬਦਲੇ ਨਜ਼ਰ ਆਣਾ 'ਚ ਫਰਕ ਹੈ। ਜੇ ਸਰਕਾਰ ਬਦਲ ਗਈ ਇਕੱਠੇ ਹੋ ਕੇ, ਜਾਂ AB team ਵਾਲੀ ਗੱਲ ਸੱਚੀ ਸਾਬਤ ਹੋ ਗਈ, ਔਰ ਜੇ ਲੱਗ ਰਿਹਾ ਜੋ ਹਾਲਾਤ ਨੇ, ਰੱਬ ਰਾਖਾ ਪੰਜਾਬੀਓ, ਧਿਆਨ ਦਿਓ। ਇੰਨਾ ਕਹਿ ਕੇ ਗੱਲ ਖਤਮ ਕਰ ਰਹੇ ਹਾਂ, ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।